ਸਰ, ਮੇਰੀ ਫੈਕਟਰੀ ਹੈ ਨਿਰੰਜਨ ਟੈਕਸਟਾਈਲ ਮਿਲ ਦੇ ਨਾਂ ਤੇ, ਜਿਹੜੀ ਜਸਵਾਲ ਕੰਪਲੈਕਸ ਹੈ। ਮੇਰੇ ਬਿਲਕੁਲ ਸਾਹਮਣੇ ਇੱਕ ਡਾਈਂਗ ਹੈ, ਲੋਟਸ ਡਾਈਂਗ, ਜਿਹਦਾ ਗੰਦਾ ਪਾਣੀ ਮੇਰੀ ਫੈਕਟਰੀ 'ਚ ਰੋਜ਼ ਆਉਂਦਾ।
ਜੀ
ਮੈਂ ਦੋ ਤਿੰਨ ਸਾਲ ਤੋਂ ਬਹੁਤ ਪਰੇਸ਼ਾਨ ਸੀਗਾ। ਮੈਂ ਉਹਨਾਂ ਨੂੰ ਪਿੱਛੇ ਰੁਕ ਗਿਆ ਸੀਗਾ, ਫਿਰ ਆਉਣਾ ਸ਼ੁਰੂ ਹੋ ਗਿਆ। ਮੈਂ ਪੋਲੂਸ਼ਨ ਬੋਰਡ ਦੇ ਵਿੱਚ ਸਾਰੇ ਪਾਸੇ, ਡੀਸੀ ਮੈਡਮ ਨੂੰ, ਕਾਰਪੋਰੇਸ਼ਨ ਦੇ ਵਿੱਚ ਸਾਰਿਆਂ ਨੂੰ ਸ਼ਿਕਾਇਤਾਂ ਪਾਈਆਂ, ਕੋਈ ਹੱਲ ਨਹੀਂ ਹੋਇਆ। ਅੱਜ ਮੇਰੀ ਲੇਬਰ ਨੇ ਪਰੇਸ਼ਾਨ ਹੋ ਕੇ ਕੰਮ ਕਰਨ ਤੋਂ ਮਨਾ ਕਰਤਾ। ਮੈਂ ਸਾਹਮਣੇ ਜਾ ਕੇ ਰਿਕੁਐਸਟ ਕੀਤੀ ਬਾਊ ਜੀ ਨੂੰ ਕਿ ਬਾਊ ਜੀ, ਇਹਦਾ ਹੱਲ ਕਰਾਓ। ਉਹ ਕਹਿੰਦੇ ਜੀ ਤੁਸੀਂ ਸੀਚੇਵਾਲ ਜੀ ਨੂੰ ਲੈ ਕੇ ਆਏ ਸੀ, ਪਲਾਟ ਦੇ ਵਿੱਚ ਪਾਣੀ ਭਰਿਆ ਹੋਇਆ ਸੀ, ਉਹ ਤੁਸੀਂ ਰੁਕਵਾਤਾ, ਹੁਣ ਪਾਣੀ ਤੁਹਾਡੀ ਫੈਕਟਰੀ 'ਚ ਆਊਗਾ, ਇਹਦਾ ਕੋਈ ਹੱਲ ਨਹੀਂ, ਇਹਦਾ ਇਹੀ ਹੱਲ ਹੈ, ਤੁਹਾਡੀ ਫੈਕਟਰੀ ਅੰਦਰ ਪਾਣੀ ਆਊਗਾ। ਮੈਨੂੰ ਸੱਚ ਬੋਲਣ ਦੀ ਸਜ਼ਾ ਮਿਲੀ ਹੈ ਜੀ। ਮੈਂ ਸੱਤ ਮਾਰਚ ਨੂੰ ਸੀਚੇਵਾਲ ਜੀ ਨੂੰ ਇੱਥੇ ਲੈ ਕੇ ਆਇਆ ਸੀ, ਮੇਰੀ ਫੈਕਟਰੀ ਦੇਖ ਕੇ ਗਏ ਸੀਗੇ। ਉਹਨਾਂ ਨਾਲ ਪ੍ਰਦੀਪ ਗੁਪਤਾ ਜੀ ਸੀਗੇ, ਜਿਹੜੇ ਕਿ ਇੱਥੇ ਦੇ ਚੀਫ ਹੈ ਲੁਧਿਆਣੇ ਦੇ। ਉਹਨਾਂ ਨਾਲ ਇੱਕ ਏਡੀਸੀ ਸਾਹਿਬ ਸੀਗੇ ਸਰਦਾਰ ਜੀ, ਉਹਨਾਂ ਨੇ ਵੀ ਸਾਰਿਆਂ ਨੇ ਦੇਖਿਆ। ਉਹਨਾਂ ਨੇ ਸਾਹਮਣੇ ਪਾਣੀ ਭਰਿਆ, ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਹੈ, ਜੇ ਆਪ ਕਹੋਗੇ ਤਾਂ ਆਪ ਜੀ ਨੂੰ ਦਿੱਤੀ ਜਾਏਗੀ। ਉਹ ਹੁਣ ਉਹਨਾਂ ਨੇ ਖੁੰਦਕ ਜਾ ਕੇ ਮੇਰੀ ਫੈਕਟਰੀ ਨੂੰ ਬੰਦ ਕਰਨ ਦੀ ਖਾਤਰ, ਜਾਂ ਬੰਦ ਹੋ ਜਾਵੇ, ਲੇਬਰ ਭੱਜ ਜਾਵੇ, ਇਸ ਸਾਜ਼ਿਸ਼ ਤਹਿਤ ਉਹਨਾਂ ਨੇ ਪਾਣੀ ਮੇਰੀ ਫੈਕਟਰੀ ਛੱਡਿਆ। ਮੇਰੀ ਫੈਕਟਰੀ ਦੇ ਅੰਦਰ ਪਾਣੀ ਆ ਗਿਆ। ਜਿਸ ਵੇਲੇ ਮੈਂ ਉਹਨਾਂ ਨੂੰ ਜਾ ਕੇ ਰੋਕਣ ਰੋਕਿਆ, ਉਹਨਾਂ ਨੇ ਬਦਤਮੀਜ਼ੀ ਤੋਂ ਉਤਰ ਆਏ, ਪੰਜ ਦਸ ਗੁੰਡੇ ਬੁਲਾ ਲਏ ਆਪਣੀ ਆਪਣੀ ਫੈਕਟਰੀਆਂ ਵਾਲੇ, ਜਿਨ੍ਹਾਂ ਨੇ ਆ ਕੇ ਮੈਨੂੰ ਧੱਕਾ ਮੁੱਕੀ ਕੀਤੀ, ਮੇਰੇ ਭਰਾ ਨੂੰ ਧੱਕਾ ਮੁੱਕੀ ਕੀਤੀ, ਸਾਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਇਹ ਵੀ ਕਿਹਾ ਵੀ ਅਸੀਂ ਗੋਲੀ ਕੱਢ ਦਾਂਗੇ ਤੁਹਾਡੇ 'ਚ। ਉਸ ਤੋਂ ਬਾਅਦ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਜਿਹੜੇ ਨਹੀਂ ਦੱਸਣ ਯੋਗ ਹੈ। ਤੇ ਮੇਰਾ ਕਾਲਰ ਫੜ ਲਿਆ। ਮੇਰੇ ਲੇਬਰ ਆਈ, ਉਹਨੇ ਕਿਹਾ ਬਾਊ ਜੀ ਇੱਦਾਂ ਨਹੀਂ ਅੱਛਾ ਲੱਗਦਾ, ਤੁਸੀਂ ਸਾਡੇ ਬਾਊ ਨੂੰ ਨਾਲ ਤੁਸੀਂ ਗਲਤ ਕੰਮ ਕਰਦੇ ਹੋ, ਨਾਲ ਤੁਸੀਂ ਧੱਕਾ ਕਰਦੇ ਹੋ। ਉਹਨਾਂ ਨੇ ਮੇਰੀ ਲੇਬਰ ਦੇ ਦੋ ਬੰਦਿਆਂ ਨੂੰ ਕੁੱਟਿਆ, ਜਿਨ੍ਹਾਂ ਨੂੰ ਮੈਂ ਇਸ ਵੇਲੇ ਸਿਵਲ ਹਸਪਤਾਲ ਭੇਜਿਆ ਹੋਇਆ ਇਲਾਜ ਵਾਸਤੇ, ਉੱਥੇ ਦਾਖਲ ਹੈ ਜੀ। ਔਰ ਤੁਸੀਂ ਆਪ ਆਪਣੇ ਸਾਹਮਣੇ ਦੇਖ ਸਕਦੇ ਹੋ ਮੇਰੀ ਫੈਕਟਰੀ ਅੰਦਰ ਕਿੰਨਾ ਗੰਦਾ ਪਾਣੀ ਆਇਆ ਹੋਇਆ, ਔਰ ਸਮਰਸੀਬਲ ਦੇ ਵਿੱਚੋਂ ਵੀ ਗੰਦਾ ਪਾਣੀ ਆ ਰਿਹਾ।
ਕਿੰਨੇ ਵਿਅਕਤੀ ਸੀਗੇ ਜਿਨ੍ਹਾਂ ਨੇ ਤੁਹਾਡੇ ਤੇ ਹਮਲਾ ਕੀਤਾ ਜਦੋਂ ਤੁਸੀਂ ਉਹਨਾਂ ਨੂੰ ਸਮਝਾ ਰਹੇ?
ਅੱਠ ਦਸ ਬੰਦੇ ਸੀਗੇ ਜੀ। ਇੱਕ ਵਿਮਲ ਨਾਰੰਗ ਸੀਗਾ ਜਿਹਨੂੰ ਮੈਂ ਪਹਿਚਾਣਦਾ ਜੀ, ਇੱਕ ਰੋਕੀ ਸੀਗਾ ਜੀ, ਕਮਲ ਚੌਹਾਨ ਸੀਗਾ ਜੀ, ਬਾਕੀ ਉਹਨਾਂ ਨਾਲ ਹੋਰ ਅਣਪਛਾਤੇ ਬੰਦੇ ਸੀਗੇ ਜਿਹਨੂੰ ਮੈਂ ਪਹਿਚਾਣਦਾ ਨਹੀਂ ਜੀ।
ਤੇ ਉਹਨਾਂ ਕੋਲ ਕਿਹੜੇ ਹਥਿਆਰ ਸੀਗੇ ਜਿਨ੍ਹਾਂ
ਸਰ, ਉਹਨਾਂ ਨੇ ਸੋਟੀਆਂ ਲਿੱਤੀਆਂ, ਤੁਸੀਂ ਉਹਨਾਂ ਸੀਸੀਟੀਵੀ ਚੈੱਕ ਕਰਾਓ। ਹੁਣ ਆਪਣੇ ਤੋਂ ਲੋਹੇ ਦੀਆਂ ਸੱਬਲਾਂ ਵੀ ਲੈ ਕੇ ਆਏ ਸੀ ਜੀ ਸਾਡੇ ਬੰਦਿਆਂ ਨੂੰ ਮਾਰਨ ਵਾਸਤੇ ਜੀ।
ਤੇ ਹੁਣ ਕਿੰਨੇ ਬੰਦੇ ਘਾਇਲ ਹੋਏ ਤੁਹਾਡੇ?
ਦੋ ਬੰਦੇ ਘਾਇਲ ਹੋਏ ਜੀ, ਜਿਹੜੇ ਜੇਰੇ ਇਲਾਜ ਸਿਵਲ ਹਸਪਤਾਲ 'ਚ ਦਾਖਲ ਹੈ।
ਤੇ ਇਹ ਜਿਹੜਾ ਇੱਕ ਤੁਹਾਡਾ ਜਿਹੜਾ ਮਾ- ਮਾਮਲਾ ਕਿਸ ਪਾਣੀ ਨੂੰ ਲੈ ਕੇ ਜਿਹੜਾ ਜਿਹੜਾ ਡਾਈਂਗ ਦਾ ਪਾਣੀ ਆ ਤੁਹਾਡੇ
ਸਰ, ਗੰਦਾ ਪਾਣੀ ਉਹਨਾਂ ਨੇ ਸੀਵਰੇਜ ਦੇ ਢੱਕਣ ਬਲੋਕ ਕੀਤੇ ਹੋਏ ਹੈ, ਸੀਲ ਕੀਤੇ ਹੋਏ ਹੈ, ਆਪ ਜੀ ਕੈਮਰੇ ਦਿਖਾ ਸਕਦੇ ਹੋ। ਉਸ ਕਰਕੇ ਪਾਣੀ ਬਾਹਰ ਨਾ ਨਿਕਲ ਕੇ ਉਹ ਪਾਣੀ ਸਾਡੀਆਂ ਫੈਕਟਰੀਆਂ ਦੇ ਅੰਦਰ ਆਉਂਦਾ ਜੀ। ਔਰ ਪੀਣ ਵਾਲਾ ਪਾਣੀ ਵੀ ਮੇਰਾ ਜ਼ਹਿਰੀਲਾ ਹੋ ਚੁੱਕਿਆ। ਮੈਂ ਤੁਹਾਨੂੰ ਦਿਖਾ ਦਿੰਦਾ, ਜਿਹੜੀ ਸਮਰਸੀਬਲ ਹੈ ਉਹਦੇ 'ਚ ਵੀ ਗੰਦਾ ਪਾਣੀ ਆਉਂਦਾ। ਮੇਰੀ ਲੇਬਰ ਤੇ ਮੈਂ ਪਾਣੀ ਗੰਦਾ ਪਾਣੀ ਪੀਣ ਤੋਂ ਮਜਬੂਰ ਹਾਂ ਜੀ। ਔਰ ਉਸ ਤੋਂ ਬਾਅਦ ਅਸੀਂ ਵਾਸ਼ਰੂਮ ਨਹੀਂ ਜਾ ਸਕਦੇ, ਉੱਥੇ ਵੀ ਗੰਦਾ ਪਾਣੀ ਆਉਂਦਾ ਜੀ।
ਆ ਤੁਹਾਡੀ ਲੇਬਰ ਵੀ ਜਿਹੜਾ ਅ, ਪਾਣੀ ਦਿਖਾ ਰਹੀ ਸੀਗੀ, ਜਿਹੜਾ ਕਹਿੰਦਾ ਵੀ ਪਾਣੀ ਹੈ ਤੁਹਾਡਾ ਟੂਟੀਆਂ 'ਚ ਆ ਰਿਹਾ ਵਾ, ਤੇ ਉਹ ਵੀ ਜਿਹੜਾ ਗੰਦਾ ਆ ਰਿਹਾ ਵਾ।
ਜੀ,
ਤੇ
ਬਹੁਤ ਜ਼ਿਆਦਾ ਗੰਦਾ ਆ ਰਿਹਾ ਜੀ। ਇਹਦੀ ਕੰਪਲੇਂਟ ਮੈਂ ਦੋ ਵਾਰੀ ਪੋਲੂਸ਼ਨ ਬੋਰਡ 'ਚ ਕਰ ਚੁੱਕਾ, ਦੋ ਵਾਰ ਉਹਨਾਂ ਦਾ ਐਸਡੀਓ ਆ ਚੁੱਕਾ, ਦੋਨੋਂ ਵਾਰੀ ਸੈਂਪਲ ਲਿਜਾ ਚੁੱਕਾ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ ਜੀ।
ਮੇਰੇ ਕੋਲ ਉਹਨਾਂ ਦੀ ਰਿਪੋਰਟ ਵੀ ਪਈ ਹੈ ਜਿਹੜੀ ਉਹ ਲੈ ਕੇ ਗਏ ਸੀਗੇ ਜੀ।
ਤੇ ਇਹ
ਇੱਕ ਦੋ ਹਜ਼ਾਰ ਇੱਕੀ ਚ ਲੈ ਕੇ ਸੀ, ਇੱਕ ਲੇਟੈਸਟ ਹੁਣ ਲੈ ਕੇ ਗਏ ਦੋ ਹਜ਼ਾਰ ਚੌਵੀ ਚ, ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਅੱਛਾ ਜੀ।
ਪਾਣੀ ਹੈ ਜੀ ਜਿਹੜਾ ਸਮਰਸੀਬਲ ਚੋਂ ਆ ਰਿਹਾ ਜੀ, ਇਹ ਦੱਸੋ ਪੀ ਪੀਣ ਲਾਇਕ ਹੈਗਾ ਜੀ? ਬੰਦਾ ਵਾਸ਼ਰੂਮ ਨਹੀਂ ਜਾ ਸਕਦਾ ਜੀ। ਇਹ ਬਹੁਤ ਗੁੰਡਾਗਰਦੀ ਉਤਰੇ ਹੋਏ ਹੈ ਜੀ। ਬੀਤੇ ਦਿਨ ਹੀ ਇਹਨਾਂ ਨੇ ਮੇਰੇ ਇੱਕ ਹੋਰ ਇੰਡਸਟਰੀ ਵਾਲੇ ਮੇਰੇ ਦੋਸਤ ਰਮੇਸ਼ ਗਰਗ ਜੀ, ਜਿਨ੍ਹਾਂ ਨੇ ਮੇਰੇ ਨਾਲ ਇਹਨਾਂ ਦੇ ਖਿਲਾਫ ਆਵਾਜ਼ ਚੱਕੀ ਸੀਗੀ, ਉਹਨਾਂ ਦੀ ਫੈਕਟਰੀ 'ਚ ਜਾ ਕੇ ਇਹਨਾਂ ਨੇ ਧੱਕਾ ਕੀਤਾ, ਜ਼ਬਰਦਸਤੀ ਕੀਤੀ, ਗੁੰਡਾਗਰਦੀ ਕੀਤੀ ਤੇ ਜਾ ਕੇ ਉਹਨਾਂ ਦਾ ਸੀਵਰੇਜ ਤੋੜਤਾ, ਟੈਂਕੀ ਤੋੜਤੀ, ਜਿਹਦੇ ਖਿਲਾਫ ਅਸੀਂ ਆਲਰੇਡੀ ਟਿੱਬਾ ਚੌਂਕੀ ਦੇ ਵਿੱਚ ਕੰਪਲੇਂਟ ਵੀ ਕਰਕੇ ਆਏ ਸੀਗੇ, ਲੇਕਿਨ ਉਹਦੀ ਵੀ ਕੋਈ ਕਾਰਵਾਈ ਨਹੀਂ ਹੋਈ। ਉਹਦੀ ਵੀ ਰਿਪੋਰਟ ਸਾਡੇ ਕੋਲ ਪਈ ਹੈ ਜੀ, ਆਪ ਜੀ ਨੂੰ ਮੁਹੱਈਆ ਮੈਂ ਕਰਾ ਦਿੰਦਾ ਜੀ।
ਤੇ ਇਹ ਜਿਹੜਾ ਪਾਣੀ ਹੈ ਇੰਨਾ ਗੰਦਾ ਆ ਰਿਹਾ, ਤੁਸੀਂ ਉਹਨਾਂ ਨੂੰ ਦਿਖਾਇਆ ਤੇ ਉਸ ਤੋਂ ਬਾਅਦ ਵੀ ਉਹਨਾਂ ਨੂੰ
ਸਰ ਦੋ ਸਰ ਦੋ ਵਾਰੀ ਇਹ ਪਾਣੀ ਪੋਲੂਸ਼ਨ ਬੋਰਡ ਵਾਲੇ ਆਪਣੇ ਬੋਤਲਾਂ 'ਚ ਭਰ ਕੇ ਲਿਜਾ ਚੁੱਕੇ ਹੈ ਜੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ।
ਜੀ। ਅੱਛਾ ਜੀ। ਕੀ ਲੱਗਦਾ ਵੀ ਜਿਹੜਾ ਅਹ, ਕਿਸੇ ਦੀ ਸ਼ਹਿ ਤੇ ਹੋ ਰਿਹਾ ਇਹ ਸਾਰਾ ਜਿਹੜਾ?
ਸਰ ਸਾਰਾ ਹੀ ਇਹਨਾਂ ਦੀ ਜ਼- ਜ਼ਬਰਦਸਤੀ ਗੁੰਡਾਗਰਦੀ ਨਾਲ ਹੋ ਰਿਹਾ ਜੀ, ਪੈਸੇ ਖਵਾ ਕੇ ਹੋ ਰਿਹਾ ਜੀ, ਹੋਰ ਕੋਈ ਕਾਰਨ ਨਹੀਂ ਜੀ ਵੀ ਆਪਾਂ ਪੋਲੂਸ਼ਨ ਬੋਰਡ ਨੂੰ ਕੰਪਲੇਂਟ ਕਰੀਏ, ਉਹ ਕਾਰਵਾਈ ਨਾ ਕਰੇ।
ਹਾਂਜੀ।
ਤੁਸੀਂ ਆਪ ਸਮਝਦਾਰ ਹੋ, ਕੁਝ ਨਾ ਉਹਦੇ ਵਿੱਚ ਘੋਲ ਹੈਗਾ ਨਾ ਜੀ, ਤਾਂ ਹੀ ਉਹ ਕਾਰਵਾਈ ਨਹੀਂ ਕਰ ਰਹੀ ਜੀ।
ਹਾਂ ਬ੍ਰਦਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਤੇ ਬ੍ਰਦਰ, ਤੁਸੀਂ ਕੰਮ ਕਰਦੇ ਹੋ ਨਿਰਲੇ ਕੰਪਨੀ?
ਹਾਂਜੀ, ਅਸੀਂ ਇਸ ਫੈਕਟਰੀ 'ਚ ਕੰਮ ਕਰਦੇ ਹਾਂ ਜੀ।
ਤੇ ਜਿਹੜਾ ਤੁਸੀਂ ਪਾਣੀ ਫੜਿਆ ਹੋਇਆ ਹੱਥ, ਜਿਹੜਾ ਕਿੱਥੋਂ ਭਰਿਆ ਇਹ ਪਾਣੀ?
ਇਹ ਸਮਰਸੀਬਲ ਬੋਰ ਦਾ ਪਾਣੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਇਹ ਕੀ ਇੰਨਾ ਗੰਦਾ ਕਾਹਦੇ ਆ ਫਿਰ?
ਇਹ ਜੀ ਨਾਲ ਡੈਂਗ ਲੱਗਦੀ ਹੈ ਜੀ, ਉਹ ਡੈਂਗ ਦਾ ਪਾਣੀ ਆਉਂਦਾ ਜੀ ਉਹਦੇ ਕਰਕੇ।
ਅੱਛਾ। ਤੇ ਇਹ ਪਾਣੀ ਪੀਂਦੇ ਹੋ ਤੁਸੀਂ ਫਿਰ ਅਹ, ਤੁਹਾਨੂੰ ਬਿਮਾਰੀ ਦੇ ਜਾਂ?
ਪਾਣੀ ਹੁਣ ਦੇਖ ਲਓ ਤੁਹਾਡੇ ਸਾਹਮਣੇ ਪੀਣ ਲਾਇਕ ਹੈਗਾ ਜੀ?
ਹਾਂਜੀ।
ਬਹੁਤ ਗੰਦਾ ਪਾਣੀ ਹੈ, ਇਸ ਕਰਕੇ ਇਹਨੂੰ ਅਸੀਂ ਪੀਂਦੇ ਨਹੀਂ, ਪਾਣੀ ਆਪਣਾ ਹੀ ਘਰੋਂ ਲੈ ਕੇ ਆਉਂਦੇ ਹਾਂ। ਪਰ ਪਾਣੀ ਕਰਕੇ ਦਿੱਕਤ ਬਹੁਤ ਆਉਂਦੀ ਹੈ ਸਾਨੂੰ ਇੱਥੇ।
ਅੱਛਾ ਜੀ। ਅੱਛਾ ਜੀ।
ਵਾਸ਼ਰੂਮ ਜਾਣ ਦੀ ਵੀ ਦਿੱਕਤ ਆਉਂਦੀ ਹੈ ਤੇ ਬਾਕੀ ਪੀਣ ਦੀ ਦਿੱਕਤ ਤਾਂ ਤੁਹਾਨੂੰ ਪਤਾ ਆਉਂਦੀ ਹੋਈ ਹੈ।
ਅੱਛਾ ਜੀ।
ਹੋਰ ਜਿਹੜੀ ਬਾਹਰੋਂ ਲੇਬਰ ਆਈ ਹੋਈ ਹੈ, ਜਿਵੇਂ ਯੂਪੀ ਬਿਹਾਰ ਤੋਂ ਇੱਥੇ ਰਹਿੰਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਔਖਾ ਹੋਇਆ। ਬਾਕੀ ਆਈ ਤਾਂ ਇੱਥੇ ਚਲੋ ਮੰਨ ਲਓ ਲੋਕਲ ਆ, ਪਿੰਡੋਂ ਆਪਣਾ ਪਾਣੀ ਲੈ ਆਈਦਾ ਬੋਤਲ ਦੇ ਵਿੱਚ ਪੀਣ ਲਈ, ਪਰ ਜਿਹੜੇ ਇੱਥੋਂ ਦੇ ਲੋਕਲ ਨੇ ਉਹਨਾਂ ਲਈ ਬਹੁਤ ਜ਼ਿਆਦਾ ਦਿੱਕਤ ਆ। ਵਾਸ਼ਰੂਮ ਜਾਣ ਲਈ ਵੀ ਬਹੁਤ ਦਿੱਕਤ ਆਉਂਦੀ ਹੈ ਤੇ ਹੋਰ ਇੱਥੇ ਪੀਣ ਦੀ ਪਾਣੀ ਦੀ ਬਹੁਤ ਦਿੱਕਤ ਆਉਂਦੀ ਹੈ। ਤਾਂ
ਕਹਿ ਸਕਦੇ ਹਾਂ ਕਿ ਸਿੱਧੇ ਤੌਰ ਤੇ ਜਿਹੜਾ ਇਹ ਮਜਬੂਰੀ ਦੇ ਵਿੱਚ ਜਿਹੜਾ ਇਹ ਗੰਦਾ ਪਾਣੀ ਪੀਣਾ ਪੈਂਦਾ ਤੇ ਉਸ ਤੋਂ ਬਾਅਦ ਜਿਹੜਾ ਆਪਾਂ
ਹਾਂਜੀ ਹਾਂਜੀ, ਬਿਮਾਰੀ ਦਾ ਘਰ ਆ ਜੀ ਨਿਰਾ ਇਹ ਤਾਂ ਬਿਮਾਰੀ ਦਾ ਘਰ ਆ, ਬਹੁਤ ਗੰਦਾ ਪਾਣੀ ਹੈ।
ਠੀਕ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਮੇਸ਼ ਗਰਗ ਹੈ। ਅਸੀਂ ਕੱਕਾ ਰੋਡ ਇੰਡਸਟਰੀਅਲ ਵੈਲਫੇਅਰ ਐਸੋਸੀਏਸ਼ਨ ਤੋਂ ਬੋਲ ਰਹੇ ਹਾਂ। ਸਾਡਾ ਇਹਨਾਂ ਨਾਲ, ਇਹ ਵੀ ਬਿਜ਼ਨਸਮੈਨ ਨੇ, ਅਸੀਂ ਵੀ ਬਿਜ਼ਨਸਮੈਨ ਹਾਂ, ਮਗਰ ਅਸੀਂ ਇਹ ਨਹੀਂ ਚਾਹੁੰਦੇ ਵੀ ਇਹ ਜ਼ਿੰਦਗੀ ਨਾਲ ਕਿਸੇ ਖਿਲਵਾੜ ਕਰਨ। ਹਰ ਬੰਦੇ ਨੂੰ ਜ਼ਿੰਦਗੀ ਜੀਣ ਦਾ ਹੱਕ ਹੈ। ਇਹ ਪਾਣੀ ਦਾ ਜ਼ਹਿਰੀਲਾ ਕਰ ਹੀ ਰਹੇ ਨੇ, ਹਵਾ ਵੀ ਜ਼ਹਿਰੀਲੀ ਕਰ ਰਹੇ ਨਾਲ ਗੰਦ ਮੰਦ ਬਾਲਦੇ ਸਾਰੇ ਡੈਂਗਾਂ ਵਾਲੇ। ਉਹ ਡਿ- ਅਸੀਂ madam D C commission D C madam ਨੂੰ, ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ, ਚੇਅਰਮੈਨ ਸਾਹਿਬ ਪਟਿਆਲੇ ਪੋਲੂਸ਼ਨ ਬੋਰਡ ਦੇ ਸੈਕਟਰੀ ਸਾਹਿਬ ਨੂੰ, ਇੱਥੋਂ ਦੇ ਜਿਹੜੇ ਚੀਫ ਨੇ ਪ੍ਰਦੀਪ ਗੁਪਤਾ ਜੀ, ਉਹਨਾਂ ਨੂੰ ਸਾਰਿਆਂ ਨੂੰ ਕੰਪਲੇਨਾਂ ਭੇਜ ਭੇਜ ਮਹੀਨਾ ਹੋ ਗਿਆ, ਕੰਪਲੇਨਾਂ ਭੇਜ ਭੇਜ ਕੇ ਥੱਕ ਚੁੱਕੇ ਆ। ਇਹਨਾਂ ਨੇ ਕੱਕਾ ਰੋਡ ਨੂੰ ਹੀ ਬੁੱਢਾ ਦਰਿਆ ਬਣਾਤਾ।
ਸਾਡੇ ਸੀਐਮ ਸਾਹਿਬ ਤਾਂ ਕਹਿੰਦੇ ਸੀ ਅਸੀਂ ਬੁੱਢਾ ਦਰਿਆ ਸਾਫ਼ ਕਰ ਦਿਆਂਗੇ, ਇਹਨਾਂ ਨੇ ਕੱਕਾ ਰੋਡ ਨੂੰ ਹੀ ਬੁੱਢਾ ਦਰਿਆ ਬਣਾਤਾ, ਇੰਨਾ ਪਾਣੀ ਹੁੰਦਾ। ਮੇਰੇ ਕੋਲ ਸਾਰੀਆਂ ਇਹਦੀਆਂ ਫੁਟੇਜ ਹੈਗੀਆਂ, ਸਾਰਾ ਅਸੀਂ ਇਹਦੀ ਮੂਵੀ ਬਣਾਈ ਹੋਈ ਹੈ, ਜਿਹੜੀਆਂ ਅਸੀਂ ਅਫਸਰਾਂ ਨੂੰ ਭੇਜੀਆਂ ਉਹ ਵੀ ਮੇਰੇ ਕੋਲ ਮੌਜੂਦ ਹੈ, ਮੀਡੀਆ ਦੇਖਣਾ ਚਾਹਵੇ ਦੇਖ ਸਕਦਾ। ਇਹ ਇੰਨੀ ਦਾਦਾਗਿਰੀ ਤੇ ਉਤਰੇ ਹੋਏ ਆ ਕਿ ਇਹ ਮੀਡੀਆ ਨੂੰ ਵੀ ਕਹਿੰਦੇ ਆ ਜੀ ਸਾਡੇ ਕੋਲੋਂ ਰਿਸ਼ਵਤ ਮੰਗਦੇ ਆ। ਅਰੇ ਯਾਰ, ਤੁਸੀਂ ਅਗਰ ਹਵਾ ਤੁਹਾਡੀ ਨਹੀਂ ਖਰਾਬ ਕਰ ਰਹੇ, ਤੁਸੀਂ ਪਾਣੀ 'ਚ ਨਹੀਂ ਖਰਾਬ ਕਰ ਰਹੇ, ਫਿਰ ਰਿਸ਼ਵਤ ਦੇਣ ਦੀ ਲੋੜ ਹੀ ਨਹੀਂ। ਮੀਡੀਆ ਦਾ ਸਾਡੇ ਹਿੰਦੁਸਤਾਨ ਦਾ ਚੌਥਾ ਸਤੰਭ ਹੈ। ਜੇ ਮੀਡੀਆ ਦੇ ਆਵਾਜ਼ ਨਾ ਜਾਵੇ, ਆਮ ਆਦਮੀ ਦਾ ਦੁੱਖ ਦੁਖੜਾ ਉਹ ਮਾਰਕੀਟ ਦੇ ਪਬਲਿਕ ਨੂੰ ਪਤਾ ਹੀ ਨਾ ਲੱਗੇ ਵੀ ਹੋ ਕੀ ਰਿਹਾ, ਕੀ ਨਹੀਂ ਹੋ ਰਿਹਾ, ਸਰਕਾਰ ਦੇ ਖਿਲਾਫ ਜਾਂ ਜੋ ਵੀ ਹੈ। ਮਗਰ ਇਹ ਮੀਡੀਆ ਤੇ ਵੀ ਦੋਸ਼ ਲਗਾਉਂਦੇ ਜੀ ਮੀਡੀਆ ਸਾਨੂੰ ਬਲੈਕਮੇਲ ਕਰਦਾ। ਮੀਡੀਆ ਕਿਉਂ ਬਲੈਕਮੇਲ ਕਰੂਗਾ? ਮੀਡੀਆ ਤਾਂ ਪਬਲਿਕ ਦੀ ਆਵਾਜ਼ ਉਠਾਊਗਾ। ਇਹਨਾਂ ਨੇ ਹਵਾ ਵੀ ਜ਼ਹਿਰੀਲੀ ਕਰਤੀ, ਪਾਣੀ ਵੀ ਜ਼ਹਿਰੀਲਾ ਕਰਤਾ, ਸਾਡਾ ਜੀਣਾ ਹਰਾਮ ਕੀਤਾ ਹੋਇਆ। ਇਹ ਚਾਹੁੰਦੇ ਆ ਦੂਸਰੀ ਇੰਡਸਟਰੀ ਬੰਦ ਹੋ ਜਾਏ। ਇਹ ਇੱਥੇ ਜਿਹੜੀ ਗ੍ਰੀਨ ਕੈਟਾਗਰੀ ਦੀ ਇੰਡਸਟਰੀ ਲੱਗੀ ਹੋਈ ਹੈ, ਇਹ ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਆ, ਗੁੰਡਾਗਰਦੀ ਕਰ ਰਹੇ ਆ।
ਤੇ ਤੁਸੀਂ ਦੱਸਿਆ ਕਿ ਬੀਤੇ ਦਿਨ ਜਿਹੜੇ ਸੰਤ ਸੀਚੇਵਾਲ ਜੀ ਆਏ ਸੀਗੇ, ਉਹਨਾਂ ਨੂੰ ਜਿਹੜਾ ਤੁਸੀਂ ਉਹਨਾਂ ਨੂੰ ਇਹ ਕੰਪਲੇਂਟ
ਸੀਚੇਵਾਲ ਜੀ ਨੂੰ ਅਸੀਂ ਬੁਲਾ ਕੇ ਦਿਖਾਇਆ ਸੀ ਕਿ ਸਾਡੇ ਇਸ ਏਰੀਏ ਦਾ ਇੰਨਾ ਮਾੜਾ ਹਾਲ ਹੈ ਕਿ ਸਾਡਾ ਪਾਣੀ ਵੀ ਸਮਰਸੀਬਲ ਚੋਂ ਗੰਦਾ ਆ ਰਿਹਾ, ਬਦਬੂ ਵਾਲਾ ਪਾਣੀ ਆ ਰਿਹਾ ਵਾ। ਉਹਦੀ ਐਵਰੇਜ ਦੇ ਵਿੱਚ ਹੀ ਪਹਿਲਾਂ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਇਹਨਾਂ ਨੇ ਮੇਰੇ ਫਿਰ ਅਟੈਕ ਕੀਤਾ, ਮੇਰੀ ਕਲੋਨੀ ਜਾ ਕੇ ਪ੍ਰਾਈਵੇਟ ਹੌਦੀ ਜੇਸੀਬੀ ਨਾਲ ਲਿਆ ਕੇ ਪੱਚੀ ਤੀਹ ਬੰਦੇ ਲਿਆ ਕੇ, ਉਹਦੀਆਂ ਵੀ ਵੀਡੀਓ ਮੇਰੇ ਕੋਲ ਮੌਜੂਦ ਹੈ, ਮੈਂ ਦਿਖਾ ਸਕਦਾ ਮੀਡੀਆ ਨੂੰ। ਉਹ ਉੱਥੇ ਹੌਦੀ ਢਾਈ ਗਈ। ਉਸ ਤੋਂ ਬਾਅਦ ਅੱਜ ਇਹਨਾਂ ਨੇ ਫੇਰ ਗੁੰਡਾਗਰਦੀ ਸ਼ੁਰੂ ਕਰਤੀ। ਮਤਲਬ ਇਹ ਹਰ ਬੰਦੇ ਨੂੰ ਦਬਾਉਣਾ ਚਾਹੁੰਦੇ ਆ ਜਿਹੜਾ ਇਹਨਾਂ ਦੇ ਖਿਲਾਫ ਆਵਾਜ਼ ਚੱਕਦਾ।
ਤੁਸੀਂ ਇਹਦੀ ਕੰਪਲੇਂਟ ਕੀਤੀ ਤਾਂ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ ਹਜੇ ਤੱਕ?
ਕੋਈ ਕਾਰਵਾਈ ਨਹੀਂ ਹੋਈ, ਸਾਰੀ ਪਬਲਿਕ ਦੁਖੀ ਹੈ। ਜੀਟੀ ਰੋਡ ਤੋਂ ਲੈ ਕੇ ਭਾਮੀਆਂ ਤੱਕ, ਤਾਜਪੁਰ ਰੋਡ ਦੇ ਰਾਈਟ ਐਂਡ ਲੈਫਟ ਜਿੰਨੀ ਦੁਨੀਆ ਦਾ ਰੈਜ਼ੀਡੈਂਸ਼ੀਅਲ ਏਰੀਆ, ਸਾਰੇ ਪਰੇਸ਼ਾਨ ਨੇ। ਕੱਪੜੇ ਸੁੱਕਣੇ ਨਹੀਂ ਪਾ ਸਕਦੇ, ਧੁੱਪ 'ਚ ਸਰਦੀਆਂ 'ਚ ਬਹਿ ਨਹੀਂ ਸਕਦੇ, ਬਾਹਰ ਇੰਨਾ ਬੁਰਾ ਹਾਲ ਹੈ, ਇੰਨੀ ਫੱਕ ਗਿਰਦੀ ਹੈ ਵੀ ਬੰਦੇ ਦੀ ਹਾਲਤ ਖਰਾਬ ਹੋ ਜਾਂਦੀ ਹੈ ਇਸ ਵੇਲੇ ਤੱਕ।
ਤੇ ਹੁਣ ਤੁਹਾਡੀ ਮੰਗ ਕੀ ਹੈ ਵੀ ਇਹ ਜਿਹੜਾ ਇਹ?
ਸਾਡੀ ਮੰਗ ਹੈ ਵੀ ਇਹਨੂੰ ਰੋਕਿਆ ਜਾਵੇ। ਹਰ ਬੰਦੇ ਨੂੰ ਜ਼ਿੰਦਗੀ ਜੀਣ ਦਾ ਹੱਕ ਹੈ, ਹਰ ਬੰਦੇ ਨੂੰ ਜ਼ਿੰਦਗੀ, ਹਵਾ ਸਾਫ਼ ਹੋਵੇ, ਪਾਣੀ ਸਾਫ਼ ਮਿਲੇ। ਅਸੀਂ ਇਹ ਨਹੀਂ ਕਹਿੰਦੇ ਕਿਸੇ ਦਾ ਕਾਰੋਬਾਰ ਬੰਦ ਹੋਵੇ, ਮਗਰ ਇਹ ਲੋਕਾਂ ਦੇ ਕਾਰੋਬਾਰ ਬੰਦ ਕਰਾਉਂਦੇ, ਆਪਣਾ ਕਾਰੋਬਾਰ ਚਲਾਉਂਦੇ ਨੇ, ਮਗਰ ਜ਼ਿੰਦਗੀ ਦੇ ਨਾਲ ਖਿਲਵਾੜ। ਅਗਰ ਸਾਡੀ ਸੁਣਵਾਈ ਨਹੀਂ ਕਰੂਗਾ ਮਹਿਕਮਾ, ਅਸੀਂ ਆਪਣੀ ਪੂਰੀ ਗ੍ਰੀਨ ਇੰਡਸਟਰੀ ਜਿਹੜੀ ਕੈਟਾਗਰੀ ਹੈ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਪੋਲੂਸ਼ਨ ਦਫ਼ਤਰ ਦੇ ਵਿੱਚ ਭੁੱਖ ਹੜਤਾਲ ਤੇ ਧਰਨੇ ਤੇ ਬੈਠਾਂਗੇ। ਫਿਰ ਜੋ ਸਰਕਾਰ ਨਾਲ ਹੋਊਗਾ, ਜੇ ਉਹ ਸਾਡੇ ਤੇ ਕਾਰਵਾਈ ਕਰਨੀ ਚਾਹਣਗੇ ਅਸੀਂ ਤਿਆਰ ਹਾਂ ਕਰਦੇ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਜਾਂ ਇਹਨਾਂ ਤੇ ਕਾਰਵਾਈ ਕਰੋ ਜਾਂ ਸਾਨੂੰ ਜ਼ਿੰਦਗੀ ਜੀਣ ਦਾ ਹੱਕ।
ਚੱਲ
ਕਮਲ ਜੀ, ਇੱਕ ਅੱਜ ਅ, ਕੱਕਾ ਰੋਡ ਤੇ ਇਨਸੀਡੈਂਟ ਹੋਇਆ। ਉੱਥੇ ਇੱਕ ਨਰਿੰਦਰ ਟੈਕਸਟਾਈਲ ਵਾਲੇ ਆ, ਉਹਨਾਂ ਦੇ ਵੱਲੋਂ ਕੁਝ ਐਲੀਗੇਸ਼ਨ ਲਗਾਏ ਗਏ ਆ ਕਿ ਉੱਥੇ ਇੱਕ ਡਾਈਂਗ ਹੈ ਲੋਟਸ, ਜਿਹਦਾ ਕੈਮੀਕਲ ਵਾਲਾ ਜਿਹੜਾ ਪਾਣੀ ਹੈ ਸਾਰਾ ਉਹਨਾਂ ਦੀ ਮਤਲਬ ਬਾਹਰ ਪੂਰਾ ਤਲਾਬ ਬਣਿਆ ਔਰ ਅੰਦਰ ਵੀ ਉਹਨਾਂ ਦੇ ਪਾਣੀ ਆਇਆ, ਈਵਨ ਕਿ ਟੂਟੀਆਂ ਦੇ ਵਿੱਚੋਂ ਵੀ ਕੈਮੀਕਲ ਵਾਲਾ ਪਾਣੀ ਆ ਰਿਹਾ। ਔਰ ਉਹਨਾਂ ਦਾ ਐਲੀਗੇਸ਼ਨ ਇਹ ਹੈ ਕਿ ਜਿਹੜਾ ਡਾਈਂਗ ਤੋਂ ਪਾਣੀ ਆਉਂਦਾ, ਜਦੋਂ ਉਹਦੇ ਬਾਰੇ ਗੱਲ ਕੀਤੀ ਵੀ ਜਿਹੜੇ ਲੋਟਸ ਦੇ ਓਨਰ ਨੇ ਉਹਨਾਂ ਨਾਲ ਗੱਲ ਕਰਨ ਗਏ ਤੇ ਉੱਥੇ ਗੁੰਡਾਗਰਦੀ ਕੀਤੀ ਗਈ ਔਰ ਉੱਥੇ ਕੁਝ ਬੰਦਿਆਂ ਨੇ ਆ ਕੇ ਉਹਨਾਂ ਤੇ ਅਟੈਕ ਕੀਤਾ ਔਰ ਉਹਦੇ ਵਿੱਚ ਉਹਨਾਂ ਦੇ ਉੱਤੇ ਦੋ ਬੰਦੇ ਵੀ ਇੰਜਰਡ ਹੋਏ। ਕੀ ਮਾਮਲਾ ਸਾਰਾ?
ਸਰ, ਇੱਦਾਂ ਮੈਨੂੰ ਜਦੋਂ ਲੋਟਸ ਡਾਈਂਗ ਦਾ ਫੋਨ ਆਇਆ, ਲੋਟਸ ਦਾ ਜਦੋਂ ਫੋਨ ਆਇਆ, ਮੈਂ ਡਾਇਰੈਕਟਰ ਆ ਪੰਜਾਬ ਡਾਇਰ ਐਸੋਸੀਏਸ਼ਨ, ਕਮਲ ਚੌਹਾਨ ਨਾਮ ਹੈ ਮੇਰਾ, ਮੈਂ ਡਾਇਰੈਕਟਰ ਹਾਂ। ਸੀਟੀਪੀ ਪਲਾਂਟ ਅਸੀਂ ਸੌ ਕਰੋੜ ਰੁਪਏ ਖਰਚ ਕੇ ਸੀਟੀਪੀ ਪਲਾਂਟ ਲਗਾਇਆ। ਜਿੰਨੀ ਸੀਵਰੇਜ ਲਾਈਨ ਪਈ ਹੈ ਕੱਕਾ ਰੋਡ ਤੇ, ਜਸਵਾਲ ਕੰਪਲੈਕਸ ਦੇ ਵਿੱਚ, ਮਹਾਵੀਰ ਕੰਪਲੈਕਸ ਦੇ ਵਿੱਚ, ਸਾਰੀ ਸਾਡੀ ਇੰਡੀਵਿਜੂਅਲ ਹੈ, ਪ੍ਰਾਈਵੇਟ ਹੈ, ਸੀਟੀਪੀ ਦੀ ਹੈ, ਪੀਡੀਏ ਦੀ ਹੈ, ਪੰਜਾਬ ਡਾਇਰ ਐਸੋਸੀਏਸ਼ਨ ਦੀ ਹੈ, ਕਿਸੇ ਹੋਰ ਦੀ ਨਹੀਂ ਹੈਗੀ। ਜਿਹੜੀ ਤੁਸੀਂ ਨਰਿੰਦਰ ਦੀ ਗੱਲ ਕੀਤੀ ਹੈ, ਇਹ ਅੱਜ ਦਾ ਇਸ਼ੂ ਨਹੀਂ, ਬਹੁਤ ਦੇਰਾਂ ਦਾ ਇਸ਼ੂ ਚੱਲਦਾ, ਕਈ ਦਿਨਾਂ ਦਾ ਚੱਲਦਾ। ਇਹ ਸੰਤ ਬਾਬਾ ਸੀਚੇਵਾਲ ਸਾਹਿਬ ਨੂੰ ਵੀ ਲੈ ਕੇ ਆਏ ਸੀ, ਉਹਨਾਂ ਉਹ ਵੀ ਮੌਕਾ ਦੇਖ ਕੇ ਗਏ ਇੱਥੇ। ਐਕਚੁਅਲ ਕੀ ਹੈ ਜੀ, ਇੱਥੇ ਸੀਵਰੇਜ ਕਿਸੇ ਦਾ ਹੈ ਨਹੀਂ, ਸਾਡੇ ਸੀਵਰੇਜ ਨਾਲ ਜੋੜਿਆ ਹੋਇਆ ਹੈ। ਅਸੀਂ ਆਪਣੇ ਹਿਸਾਬ ਦੇ ਨਾਲ ਸੀਟੀਪੀ ਪਲਾਂਟ ਲਗਾਇਆ, ਅਸੀਂ ਆਪਣੇ ਹਿਸਾਬ ਦੇ ਨਾਲ ਹੀ ਸੀਵਰੇਜ ਡਿਜ਼ਾਈਨ ਕੀਤਾ। ਸਾਡੇ ਵਿੱਚ ਇੱਕ ਕਰੋੜ ਲੀਟਰ ਪਾਣੀ ਆ ਰਿਹਾ, ਜਿਹਦੇ ਵਿੱਚ ਨਰਿੰਦਰ ਇੰਟਰਨੈਸ਼ਨਲ ਦਾ ਵੀ ਆ ਰਿਹਾ।
ਬਟ ਉਹਨਾਂ ਦਾ ਕਹਿਣਾ ਵਾ ਵੀ ਉਹਨਾਂ ਦੇ ਕੋਲੇ ਜਦੋਂ ਇੱਥੇ ਸਾਰਾ ਕੁਝ ਉਹਨਾਂ ਨੇ ਰਜਿਸਟਰੀਆਂ ਕਰਾਈਆਂ, ਜਦੋਂ ਜਗ੍ਹਾ ਲਈ, ਅਪਰੋਕਸੀਮੇਟ ਉਹਨਾਂ ਦਾ ਕਹਿਣਾ ਕਿ ਪੰਦਰਾਂ ਸਾਲ ਦੇ ਕਰੀਬ ਹੋ ਚੁੱਕਾ ਉਹਨਾਂ ਨੂੰ, ਤੇ ਉਹ ਬਕਾਇਦਾ ਉਹ 'ਚ ਮੈਂਸ਼ਨ ਹੈ ਵੀ ਜਦੋਂ ਕਲੋਨੀ ਬਣੀ ਸੀ ਤੇ ਸੀਵਰੇਜ ਪਾ ਕੇ ਦਿੱਤਾ ਗਿਆ ਸੀ। ਉਹ 'ਚ ਉਹਨਾਂ ਦੇ ਵਿੱਚ ਮੈਂਸ਼ਨ ਹੈ, ਲਿਖ ਮਤਲਬ ਰਿਟਨ ਹੈ ਉਹਨਾਂ ਕੋਲ ਇਹ ਚੀਜ਼।
ਭਾਜੀ ਭਾਜੀ ਉਹਨਾਂ ਕੋਲ ਰਿਟਰਨ ਉਹ ਲੈ ਆਉਣ, ਸਾਡੇ ਕੋਲ ਰਿਟਰਨ, ਸਾਡੇ ਕੋਲ ਇਸ ਟਾਈਮ ਵੀ ਬਿੱਲ ਪਏ ਆ। ਮੁੰਡੇ ਅਕਾਊਂਟ ਛੁੱਟੀ ਕਰ ਗਏ, ਥੋੜ੍ਹਾ ਲੇਟ ਹੋ ਗਏ ਆਪਾਂ। ਸਾਡੇ ਕੋਲ ਇੱਕ ਇੱਕ ਪ੍ਰੂਫ ਹੈ, ਕਾਰਪੋਰੇਸ਼ਨ ਵੀ ਬਿਆਨ ਦੇ ਚੁੱਕੀ ਹੈ, ਐਮ ਐਲ ਏ ਭੋਲਾ ਸਾਹਿਬ ਮਾਨਯੋਗ, ਉਹਨਾਂ ਨੂੰ ਵੀ ਪਤਾ ਇਸ ਮਸਲੇ ਦਾ, ਉਹਨੇ ਅਠਾਰਾਂ ਕਰੋੜ ਰੁਪਇਆ ਇਸ ਚੀਜ਼ ਵਾਸਤੇ ਮਨਜ਼ੂਰ ਕਰਾਇਆ। ਇਹ ਉਹਨਾਂ ਨੇ ਖੁਦ ਵੀ ਬਿਆਨ ਦਿੱਤਾ ਸੀ ਪਿੱਛੇ, ਜਾਂ ਸੰਤ ਬਾਬਾ ਸੀਚੇਵਾਲ ਸਾਹਿਬ ਖੁਦ ਉਹਨਾਂ ਨੇ ਬਿਆਨ ਦਿੱਤਾ ਸੀ ਵੀ ਇੰਡਸਟਰੀ ਦਾ ਕੋਈ ਕਸੂਰ ਨਹੀਂ ਹੈ, ਜਿਹੜੀ ਗ੍ਰੇ ਕੈਟਾਗਰੀ ਦੀ ਇੰਡਸਟਰੀ ਹੈ, ਡੈਰੀਆਂ ਹੈ ਜਾਂ ਕਲੋਨੀਆਂ ਹੈ, ਉਹ ਸਾਡੇ ਜੁੜੀਆਂ ਹੋਈਆਂ, ਉਹਦੇ ਕਰਕੇ ਪਾਣੀ ਓਵਰਫਲੋ ਹੋ ਜਾਂਦਾ ਹੈ।
ਹੂੰ
ਜਿਹੜੀ ਨਰਿੰਦਰ ਇੰਟਰਨੈਸ਼ਨਲ ਦੀ ਗੱਲ ਕੀਤੀ ਹੈ, ਅੱਜ ਨਰਿੰਦਰ ਇੰਟਰਨੈਸ਼ਨਲ ਨੇ ਪਹਿਲ ਕੀਤੀ ਹੈ, ਜੋ ਮੈਨੂੰ ਪਤਾ ਲੱਗਿਆ, ਮੈਂ ਉੱਥੇ ਗਿਆ ਸੀ। ਮੈਂ ਜਦੋਂ ਉਹਨਾਂ ਨੂੰ ਜਾ ਕੇ ਰਿਕੁਐਸਟ ਵੀ ਕੀਤੀ ਵੀ ਆਪਾਂ ਕੋਈ ਲੜਾਈ ਝਗੜਾ ਨਹੀਂ ਕਰਨਾ। ਉਹ ਹੌਦੀ ਤੋੜਦੇ ਸੀ ਬਾਹਰ ਦੀ, ਪੀਡੀਏ ਦੀ ਹੌਦੀ ਤੋੜਨਾ ਕਿਸੇ ਦਾ ਕੋਈ ਹੱਕ ਨਹੀਂ ਹੈਗਾ।
ਹੂੰ
ਅੱਜ ਕਿਸੇ ਅੰਦਰ ਜੇ ਤੁਹਾਡੀ ਫੈਕਟਰੀ ਨੀਵੀਂ ਹੈ, ਜੇ ਮੇਰੀ ਫੈਕਟਰੀ ਨੀਵੀਂ ਹੈ ਕਿਸੇ ਨਾਲੋਂ, ਜਾਂ ਮੇਰਾ ਘਰ ਨੀਵਾਂ ਹੈ, ਤਾਂ ਉਹ 'ਚ ਕਾਰਪੋਰੇਸ਼ਨ ਦਾ ਕੀ ਕਸੂਰ ਹੈ?
ਹੂੰ ਓਕੇ। ਨਹੀਂ, ਬਟ ਇਹ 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 ਤੁਹਾਡੀ ਉਹਨਾਂ ਜਿਹੜੀ ਤੁਸੀਂ ਕਹਿ ਰਹੇ ਹੋ ਨੀਵੀਂ ਵਾਲੀ, ਉਹਨਾਂ ਨੇ ਆਲਰੇਡੀ ਜਿਹੜੀ ਇੰਟਰਵਿਊ ਦਿੱਤੀ ਹੈ ਕਾਨਫਰੰਸ ਦੇ ਦੌਰਾਨ, ਉਹਨਾਂ ਦਾ ਪਹਿਲਾਂ ਕਹਿਣਾ ਇਹੀ ਸੀਗਾ ਕਿ ਹਰ ਵਾਰੀ ਇਹੀ ਚੀਜ਼ ਦਾ ਇਸ਼ੂ ਬਣਾਇਆ ਜਾਂਦਾ ਕਿ ਨੀਵੀਂ ਹੈ, ਜਦ ਕਿ ਉਹ ਕੋਈ ਵੀ ਕਹਿੰਦਾ, ਕੋਈ ਵੀ ਮਹਿਕਮਾ ਚੈੱਕ ਕਰ ਲਵੇ ਵੀ ਸਾਡੀ ਫੈਕਟਰੀ ਨੀਵੀਂ ਨਹੀਂ ਹੈ।
ਉਹ
ਇਹ ਉਹਨਾਂ ਦਾ ਕਹਿਣਾ ਹੈ।
ਭਾਜੀ ਭਾਜੀ ਇੱਕੋ ਗਲੀ 'ਚ ਫੈਕਟਰੀ, ਇੱਕੋ ਫੈਕਟਰੀ ਨਹੀਂ ਉਸ ਗਲੀ ਦੇ ਵਿੱਚ ਹੈਗੀ, ਉੱਥੇ ਹੋਰ ਦੋ ਚਾਰ ਸੌ ਫੈਕਟਰੀ ਹੈ, ਬਾਕੀਆਂ ਦੇ ਕਿਉਂ ਨਹੀਂ ਜਾਂਦਾ? ਬਾਕੀਆਂ ਦੇ ਪਾਣੀ ਕਿਉਂ ਨਹੀਂ ਨਿਕਲਦਾ?
ਕਿਉਂਕਿ ਲੋਟਸ ਕਹਿੰਦੇ ਸਭ ਬਿਲਕੁਲ ਸਭ ਫਰੰਟ ਦੇ ਉੱਤੇ ਹੈ ਫੈਕਟਰੀ, ਆਮਨੇ ਸਾਹਮਣੇ ਹੈ, ਇਸ ਕਰਕੇ ਉਹ ਪਾਣੀ ਸਿੱਧਾ ਡਾਇਰੈਕਟ ਨਾਲੇ 'ਚ।
ਨਹੀਂ ਨਹੀਂ ਭਾਜੀ, ਫਰੰਟ ਦੇ ਸਮਝੇ ਨਹੀਂ ਭਾਜੀ, ਜਿੱਥੇ ਜਿੰਨੀ ਇੱਥੇ ਇੰਡਸਟਰੀ ਹੈ, ਸਾਡੀ ਤਾਂ ਇੱਕ ਸੌ ਦਸ ਇੰਡਸਟਰੀ ਹੈ, ਇੱਥੇ ਚਾਰ ਸੌ ਇੰਡਸਟਰੀ ਹੋਰ ਹੈ, ਹਰ ਫੈਕਟਰੀ ਤੇ ਦੋ ਸੌ ਢਾਈ ਸੌ ਬੰਦਾ ਕੰਮ ਕਰਦਾ ਹੈ। ਅਸੀਂ ਇਹਦੇ ਲਈ ਹੁਣ ਮੁਨਿਆਦੀ ਵੀ ਕਰਵਾ ਰਹੇ ਹਾਂ, ਅਨਾਊਂਸਮੈਂਟ ਵੀ ਕਰਵਾ ਰਹੇ ਹਾਂ, ਅਖਬਾਰਾਂ 'ਚ ਵੀ ਦੇ ਰਹੇ ਹਾਂ, ਲੀਗਲ ਐਕਸ਼ਨ ਵੀ ਲੈ ਰਹੇ ਹਾਂ। ਅਸੀਂ ਬਹੁਤ ਲੋਕਾਂ ਦੇ ਕਨੈਕਸ਼ਨ ਬੰਦ ਵੀ ਕੀਤੇ ਹੈ।
ਇੱਕ ਚੀਜ਼ ਹੋਰ ਉੱਥੇ ਸਾਹਮਣੇ ਆਈ, ਉਹ ਕਹਿੰਦੇ ਜਦੋਂ ਸਿੰਚੇਵਾਲ ਜੀ ਆਏ ਸੀ, ਸੰਤ ਸਿੰਚੇਵਾਲ, ਜਿਹੜੇ ਲੋਟਸ ਦੇ ਓਨਰ ਹੈ, ਇਹ ਦੋਸ਼ ਹੈ ਉਹਨਾਂ ਦਾ, ਨਰਿੰਦਰ ਜਿਹੜੇ ਓਨਰ ਦਾ, ਬਈ ਜਦੋਂ ਆਏ ਸੀ ਤੇ ਸਾਨੂੰ ਕਹਿੰਦੇ ਸਿੱਧੇ ਤੌਰ ਤੇ ਥ੍ਰੈਟ ਕੀਤਾ ਜਿਹੜੇ ਲੋਟਸ ਇੰਡਸਟਰੀ ਵਾਲਿਆਂ ਨੇ, ਬਈ ਸਾਡਾ ਸਾਰਾ ਜਿਹੜਾ ਪਾਣੀ ਸੀ ਉਹ ਸਾਡਾ ਜਿਹੜਾ ਸੀ ਪਲਾਟ ਦੇ ਵਿੱਚ ਡਿੱਗਦਾ ਸੀ, ਤੁਸੀਂ ਉਹਨਾਂ ਨੂੰ ਸੰਤ ਸਿੰਚੇਵਾਲ ਨੂੰ ਕਹਿ ਕੇ ਬੰਦ ਕਰਵਾਤਾ ਤੇ ਹੁਣ ਤੁਸੀਂ ਭੁਗਤੋ, ਹੁਣ ਤੁਹਾਡੇ ਵੱਲ ਆਏਗਾ। ਇਹ ਐਲੀਗੇਸ਼ਨ ਲਾਏ ਗਏ।
ਨਹੀਂ ਨਹੀਂ, ਇੱਦਾਂ ਦਾ ਕੋਈ ਐਲੀਗੇਸ਼ਨ ਨਹੀਂ। ਦੇਖੋ, ਇੱਕ ਹੌਦੀ ਕੋਈ ਲੀਕ ਕਰਦੀ ਸੀ ਜਾਂ ਹੌਦੀ ਦਾ ਢੱਕਣ ਉੱਪਰ ਉੱਠਿਆ ਹੋਇਆ ਸੀ, ਜੇ ਉਹ ਢੱਕਣ ਲਾਤਾ, ਪੋਲੂਸ਼ਨ ਬੋਰਡ ਨੇ ਨਾਲ ਹੋ ਕੇ ਲਵਾਇਆ। ਇਹ ਮਾਮਲਾ ਚੇਅਰਮੈਨ ਸਾਹਿਬ ਦੀ ਨਿਗਾਹ 'ਚ ਵੀ ਹੈਗਾ, ਕੋਈ ਇਹ ਛੋਟਾ ਮਾਮਲਾ ਨਹੀਂ, ਬਹੁਤ ਦੇਰ ਦਾ ਹੈ।
ਅੱਜ ਵੀ ਨਰਿੰਦਰ ਜੀ ਨੂੰ ਕਿਹਾ ਸੀ ਤੂੰ ਆਪਣੀ ਹੌਦੀ ਅੰਦਰ ਬਣਾ ਕੇ ਤੁਸੀਂ ਪਾਣੀ ਪਾ ਦਿਓ, ਉਹਦੇ ਨਾਲ ਪਾ ਦਿਓ, ਜਾਂ ਆਪਣਾ ਅੰਦਰ ਗਰਕਣੀ ਬਣਾ ਲਓ। ਅੱਜ ਬਹਾਦਰ ਕੇ ਰੋਡ ਤੇ ਜਿੰਨੀਆਂ ਵੀ ਫੈਕਟਰੀਆਂ ਬਣੀਆਂ ਹੋਈਆਂ, ਉੱਥੇ ਸੀਵਰੇਜ ਲਾਈਨ ਨਹੀਂ ਹੈਗੀ। ਉਹਨਾਂ ਨੇ ਅੰਦਰ ਆਪਣੇ ਗਰਕਣੀ ਬਣਾਈ ਹੋਈ, ਗਰਕ ਇੱਕ ਹੌਦੀ ਬਣਾਈ ਹੋਈ ਹੈ, ਟੈਂਕ ਬਣਾਇਆ ਹੋਇਆ, ਉਹਦੇ 'ਚ ਪਾਣੀ ਪਾ ਲੈਂਦੇ ਆ। ਸਾਨੂੰ ਤਾਂ ਭਾਜੀ ਫ੍ਰੀ ਪਾਣੀ ਸਾਫ਼ ਕਰਨਾ ਪੈ ਰਿਹਾ। ਸਾਡਾ ਪਾਣੀ ਪੈਸੇ ਦੇ ਕੇ ਨਹੀਂ ਆ ਰਿਹਾ, ਇਹਨਾਂ ਲੋਕਾਂ ਦਾ ਪਾਣੀ ਫ੍ਰੀ ਆ ਰਿਹਾ। ਇੱਕ ਕਰੋੜ, ਇੱਕ ਨਰਿੰਦਰ ਇੰਟਰਨੈਸ਼ਨਲ ਨਹੀਂ, ਸਾਡੇ ਕੋਲ ਬਹੁਤ ਲੋਕ ਹੈ।
ਨਹੀਂ, ਬਟ ਜਿਹੜਾ ਤੁਸੀਂ ਪਾਣੀ ਦੀ ਗੱਲ ਕਰ ਰਹੇ ਹੋ ਕਿ ਤੁਹਾਡੀ ਜਿਹੜੀ ਲੋਟਸ ਤੋਂ ਇਲਾਵਾ ਕਿਸੇ ਹੋਰ ਇਹਨਾਂ ਫੈਕਟਰੀਆਂ ਦਾ ਕਹਿੰਦੇ ਕੈਮੀਕਲ ਵਾਲਾ ਪਾਣੀ ਉਹਨਾਂ ਦਾ ਤਾਂ ਹੈ ਹੀ ਨਹੀਂ ਇਸ ਚੀਜ਼ ਦਾ।
ਭਾਜੀ ਇੱਕ ਮੈਂ ਤੁਹਾਨੂੰ ਗੱਲ ਮੀਡੀਆ ਦੇ ਰਾਹੀਂ ਕਲੀਅਰ ਕਰ ਦਿੰਦਾ, ਸਾਡਾ ਪਾਣੀ ਇੱਥੇ ਪਲਾਂਟ ਜਾ ਕੇ ਸਾਫ਼ ਹੁੰਦਾ, ਫਿਰ ਤੁਹਾਡਾ ਪਾਣੀ ਰੰਗਦਾਰ ਆਉਂਦਾ ਹੈ।
ਜੀ ਜੀ ਹੂੰ
ਸਾਰੇ ਮੀਡੀਆ ਨੂੰ ਮੈਂ ਕਲੀਅਰ ਕਰ ਦੇਣਾ ਚਾਹੁੰਦਾ, ਹਰ ਵਾਰ ਕਹਿੰਦੇ ਰੰਗ ਵਾਲਾ ਪਾਣੀ, ਡਾਈਂਗ ਵਾਲਾ ਪਾਣੀ, ਉਹ ਵਾਲਾ ਪਾਣੀ, ਕੋਈ ਉਹ ਨਹੀਂ ਹੈ। ਅਸੀਂ ਸੀਟੀਵੀ ਪਲਾਂਟ ਇੱਥੇ ਲਾ ਕੇ ਲਿਆ, ਸਾਡਾ ਸੀਵਰੇਜ ਹੈ, ਸਾਡੇ ਸੀਵਰੇਜ ਨਾ ਪਾਣ। ਅਸੀਂ ਤਾਂ ਸਾਰਿਆਂ ਨੂੰ ਬੇਨਤੀ ਕਰਦੇ, ਸਾਰੀ ਇੰਡਸਟਰੀ ਨੂੰ, ਸਾਰੀਆਂ ਕਲੋਨੀਆਂ ਨੂੰ, ਸਾਰਿਆਂ ਨੂੰ, ਜਿਹੜੇ ਵਿਹੜੇ ਵਾਲੇ ਆ ਜਾਂ ਡੈਰੀਆਂ ਵਾਲਿਆਂ ਨੂੰ ਬੇਨਤੀ ਕਰਦੇ, ਡੈਰੀਆਂ ਬਹੁਤ ਬੰਦ ਕਰਾਈਆਂ ਅਸੀਂ, ਸਾਡੇ ਕੋਲ ਲੀਗਲ ਰਾਈਟ ਸੀ, ਅਸੀਂ ਡੈਰੀਆਂ ਵੀ ਬੰਦ ਕਰਾਈਆਂ, ਅਸੀਂ ਲੋਕਾਂ ਦੇ ਕਨੈਕਸ਼ਨ ਬੰਦ ਵੀ ਕਰਾਏ ਆ।
ਮੈਂ ਕਮਲ ਜੀ, ਅ, ਮੇਰਾ ਸਵਾਲ ਇਹ ਸੀਗਾ ਵੀ ਜੋ ਉਹ ਚੀਜ਼ ਉੱਥੇ ਕਹੀ ਗਈ ਹੈ, ਉਹ ਕਹਿੰਦੇ ਸਾਡੇ ਜਿਹੜੇ ਉੱਥੇ ਰਿਟਰਨ ਸਾਰਾ ਕੁਝ ਹੈਗਾ, ਪੰਦਰਾਂ ਸਾਲ ਪਹਿਲੇ ਦੇ ਸੀਵਰ ਪਏ ਆ, ਵੀ ਲੋਟਸ ਉਸ ਤੋਂ ਬਾਅਦ ਬਣੀ ਹੈ ਤੇ ਜੇ ਲੋਟਸ ਦਾ ਹੀ ਪਾਣੀ ਸਾਰੇ ਪਾਸੇ ਆ ਰਿਹਾ ਜੀ।
ਭਾਜੀ ਸੁਣੋ ਮੇਰੀ ਗੱਲ, ਇੱਕ ਕਲੋਨੀ ਜੀ ਨਾ ਕੱਟੀ, ਉਹਨੇ ਕਲੋਨੀ 'ਚ ਸੀਵਰੇਜ ਪਾਤਾ ਆ, ਜਿਹੜਾ ਕਲੋਨਾਈਜ਼ਰ ਹੈ ਉਹਨੂੰ ਸਵਾਲ ਕਰ ਲਓ, ਉਹ ਤੇ ਉਹ ਦਿਖਾ ਦੇਵੇ ਅਸੀਂ ਪਾਣੀ ਐਸਟੀਪੀ ਤੱਕ ਲੈ ਕੇ ਆਏ ਹਾਂ। ਇਹ ਕਲੋਨੀ 'ਚ ਸੀਵਰੇਜ ਕੱਟ ਪਾ ਕੇ ਤਾਂ ਇਹਦਾ ਮਤਲਬ ਇਹ ਥੋੜ੍ਹੀ ਹੋਵੇ ਤੁਹਾਡਾ ਪਾਣੀ ਅੱਗੇ ਚਲਾ ਗਿਆ।
ਹੂੰ
ਜਿਸ ਲਈ ਤੁਸੀਂ ਰਹਿੰਦੇ ਹੋ ਭਾਈ ਸਾਹਿਬ, ਦੁਆ ਸਾਹਿਬ, ਮੈਨੂੰ ਬੇਨਤੀ ਹੈ ਤੁਹਾਡੀ, ਤੁਹਾਡੇ ਕਲੋਨੀ ਦਾ ਪਾਣੀ ਸੀਵਰੇਜ ਪੈਤਾ, ਤੁਹਾਡਾ ਜੋੜਿਆ ਕਿਤੇ ਨਹੀਂ, ਪਾਣੀ ਕਿੱਥੇ ਜਾਊਗਾ ਜੀ?
ਜੀ
ਪਾਣੀ ਸਾਰਾ ਸਾਡੇ ਜਾ ਰਿਹਾ। ਅਸੀਂ ਲੋਕਾਂ ਦਾ ਫ੍ਰੀ ਪਾਣੀ ਸਾਫ਼ ਕਰਦੇ ਇੱਕ ਕਰੋੜ ਲੀਟਰ ਡੇਲੀ, ਅਸੀਂ ਤੰਗ ਆ ਚੁੱਕੇ ਹਾਂ
ਹੂੰ ਨਹੀਂ ਨਹੀਂ, ਪਰ ਇਹਦੇ ਵਿੱਚ ਫਿਰ ਅ, ਤੁਸੀਂ ਜਿਵੇਂ ਕਹਿ ਰਹੇ ਹੋ ਵੀ ਲੋਕਾਂ ਦਾ ਪਾਣੀ ਤੁਸੀਂ ਸਾਫ਼ ਕਰਦੇ ਹੋ, ਤੇ ਉਹ ਤਾਂ ਸਿ- ਉਹਨੇ ਉਹਨਾਂ ਦੇ ਵੱਲੋਂ ਜਿਹੜੇ ਨਰਿੰਦਰ, ਉਹਨਾਂ ਦਾ ਕਹਿਣਾ ਵੀ ਜੋ ਡੀਸੀ ਕੋਲੇ, ਕਮਿਸ਼ਨਰ ਕਾਰਪੋਰੇਸ਼ਨ ਕੋਲੇ, ਪੋਲਿਊਸ਼ਨ ਕੰਟਰੋਲ ਬੋਰਡ, ਮਤਲਬ ਹਰ ਅਪਰ ਜਗ੍ਹਾ ਤੇ ਉਹ ਸ਼ਿਕਾਇਤਾਂ ਕਰ ਚੁੱਕੇ ਆ ਇਸ ਚੀਜ਼ ਦੀਆਂ, ਬਟ ਉਹ ਕਹਿੰਦੇ ਵੀ ਸਿੱਧੇ ਤੌਰ ਤੇ ਜਿਹੜੇ ਪੀਡੀਏ ਦੇ ਕੁਝ ਨੁਮਾਇੰਦੇ ਆ, ਉਹਨਾਂ ਦੇ ਵੱਲੋਂ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾਂਦੀ, ਸਾਡੀ ਸੁਣਵਾਈ ਨਹੀਂ ਹੋਣ ਦੇ ਰਹੇ, ਵੀ ਅਸੀਂ ਸਾਰੇ ਪ੍ਰੂਫ ਤੱਕ ਸਬਮਿਟ ਕੀਤੇ ਆ।
ਭਾਜੀ। ਅੱਜ ਡੀਸੀ ਮੈਡਮ ਨੂੰ ਵੀ ਪਤਾ, ਉਹ ਹੁਣ ਆਏ ਇੱਥੇ, ਪਹਿਲਾਂ ਡੀਸੀ ਮੈਡਮ ਨੂੰ ਵੀ ਪਤਾ ਸੀ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਵੀ ਪਤਾ ਹੈ, ਪੋਲੂਸ਼ਨ ਬੋਰਡ ਨੂੰ ਵੀ ਪਤਾ ਹੈ, ਸਰਕਾਰ ਨੂੰ ਵੀ ਪਤਾ ਹੈ, ਸੰਜੇ ਤਲਵਾੜ ਜੀ ਨੂੰ ਵੀ ਪਤਾ, ਜਿਹੜੇ ਪਹਿਲਾਂ ਐਮਐਲਏ ਸੀ, ਜਿਹੜੇ ਹੁਣ ਮੌਜੂਦਾ ਐਮਐਲਏ, ਉਹਨਾਂ ਨੂੰ ਵੀ ਪਤਾ ਹੈ ਕਿ ਇੱਥੇ ਸੀਵਰੇਜ ਕਿਸੇ ਦਾ ਵੀ ਨਹੀਂ ਹੈ ਸਰਕਾਰੀ। ਅਗਰ ਸਰਕਾਰ ਕਹਿੰਦੀ ਹੈ, ਕਮਿਸ਼ਨਰ ਸਾਹਿਬ ਕਹਿੰਦੇ ਵੀ ਇੱਥੇ ਸੀਵਰੇਜ ਪਾਇਆ, ਮੈਂ ਕਾਰਪੋਰੇਸ਼ਨ ਨੂੰ ਸਵਾਲ ਕਰਨਾ ਚਾਹੁੰਦਾ, ਜੇ ਉਹਨਾਂ ਨੇ ਸੀਵਰੇਜ ਪਾਇਆ, ਅੱਜ ਉਹ ਟੈਕਸ ਲੈਂਦੇ ਆ, ਹਾਊਸ ਟੈਕਸ ਲੈਂਦੇ ਆ, ਨਾ ਇੱਥੇ ਪਾਣੀ ਦਾ ਕਨੈਕਸ਼ਨ ਹੈ, ਨਾ ਇੱਥੇ ਬਿਜਲੀ ਦਾ ਕਨੈਕਸ਼ਨ ਹੈ। ਚਾਰ ਸੌ ਬੋਰ ਅਨਲੀਗਲ ਹੈ, ਮੈਂ ਗਿਣਤੀ ਕਰਾਉਣ ਨੂੰ ਤਿਆਰ ਹਾਂ ਜਿਹੜਾ ਅਨਲੀਗਲ ਹੈ, ਚਾਹੇ ਕਾਰਪੋਰੇਸ਼ਨ ਦੀ ਗਲਤੀ ਹੈ, ਮੈਨੂੰ ਨਹੀਂ ਪਤਾ ਕਿਹਦੀ। ਚਾਰ ਸੌ ਬੋਰ, ਮੈਂ ਤੁਹਾਨੂੰ ਕੱਲੀ ਕੱਲੀ ਫੈਕਟਰੀ ਜਿੱਥੇ ਦੋ ਦੋ ਸੌ ਬੰਦਾ ਕੰਮ ਕਰਦਾ।
ਤੇ ਫਿਰ ਜੇ ਜੇ ਇਹਦੇ ਉੱਤੇ ਤੁਹਾਨੂੰ ਇੰਨੀ ਸਾਰੀਆਂ ਚੀਜ਼ਾਂ ਤੁਹਾਡੇ ਕੋਲੇ ਔਨ ਰਿਕਾਰਡ ਹੈਗਾ ਵਾ ਕਿ ਤੁਸੀਂ ਤੁਹਾਡੇ ਤੇ ਫਿਰ ਜੇ ਕੋਈ ਐਲੀਗੇਸ਼ਨ, ਮਤਲਬ ਐਸੋਸੀਏਸ਼ਨ ਤੇ ਜਾਂ ਕਿਸੇ ਪਾਰਟਿਕੂਲਰ ਬੰਦੇ ਤੇ ਐਲੀਗੇਸ਼ਨ ਲੱਗਦੇ ਆ, ਫਿਰ ਇਹ ਚੀਜ਼ਾਂ ਤੁਸੀਂ ਅਫਸਰਾਂ ਦੇ ਸਾਹਮਣੇ ਕਿਉਂ ਨਹੀਂ ਪੇਸ਼ ਕਰਦੇ ਪ੍ਰੋਜੈਕਟ?
ਭਾਜੀ ਅਸੀਂ ਅੱਜ ਇੱਕ ਚੀਜ਼ ਇੱਕ ਚੀਜ਼ ਤੋਂ ਨਹੀਂ, ਅਸੀਂ ਐਸਡੀਓ ਤੋਂ ਲੈ ਕੇ ਜੇਈ ਤੋਂ ਲੈ ਕੇ ਚੇਅਰਮੈਨ ਸਾਹਿਬ ਤੱਕ, ਪੋਲੂਸ਼ਨ ਬੋਰਡ ਤੇ ਕਾਰਪੋਰੇਸ਼ਨ ਦੇ ਜੇਈ ਤੋਂ ਲੈ ਕੇ ਕਮਿਸ਼ਨਰ ਤੱਕ, ਡੀਸੀ ਮੈਡਮ ਤੱਕ, ਮੀਤ ਹੇਅਰ ਮੰਤਰੀ ਸੀਗੇ ਉਦੋਂ ਐਨਵਾਇਰਮੈਂਟ ਉਦੋਂ ਵੀ ਕੀਤੀਆਂ, ਮੁੱਖ ਮੰਤਰੀ ਸਾਹਿਬ ਤੱਕ, ਸੰਤ ਬਾਬਾ ਸੀਚੇਵਾਲ ਸਾਹਿਬ, ਐਮਐਲਏ ਮੌਜੂਦਾ ਸਾਡੇ ਜਿਹੜੇ ਗਰੇਵਾਲ ਭੋਲਾ ਸਾਹਿਬ ਹੈ, ਇੱਕ ਇੱਕ ਨੂੰ ਪਤਾ ਹੈ ਜੀ ਵੀ ਇੱਥੇ ਸੀਵਰੇਜ ਸਿਰਫ ਪੀਡੀਏ ਦਾ, ਕਿਸੇ ਹੋਰ ਦਾ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਜਿੰਨੇ ਵੀ ਫੈਕਟਰੀ ਵਾਲੇ ਹੈਗੇ ਆ, ਹਜੇ ਲੜਾਈ ਹੋਰ ਵਧੂਗੀ, ਘਟੂਗੀ ਨਹੀਂ। ਅਸੀਂ ਪਾਣੀ ਨਹੀਂ ਲੈਣਾ, ਅਸੀਂ ਆਪਣੀ ਫੈਕਟਰੀਆਂ ਨਹੀਂ ਬੰਦ ਕਰਨੀਆਂ।
ਠੀਕ ਹੈ, ਤੁਹਾਡਾ ਰਾਈਟ ਹੈ, ਤੁਸੀਂ ਪੈਸੇ ਲਾਏ ਆ ਕਰੋੜਾਂ ਰੁਪਈਏ ਉਹਦੇ ਵਿੱਚ।
ਅਸੀਂ ਅਸੀਂ ਕਿਉਂ ਬਈ ਅਸੀਂ ਅੱਜ ਸੀਵਰੇਜ ਪੰਜਾਹ ਕਰੋੜ ਰੁਪਏ, ਚਾਲੀ ਕਰੋੜ ਰੁਪਏ ਲਾ ਕੇ ਸੀਵਰੇਜ ਲਾ ਲਿਆ, ਅਸੀਂ ਲੋਕਾਂ ਵਾਸਤੇ ਨਹੀਂ ਲਾਇਆ। ਇਹ ਲੜਾਈਆਂ ਹੋਰ ਵਧਣਗੀਆਂ।
ਇਹਦੇ ਵਿੱਚ ਇੱਕ ਜਿਹੜਾ ਇਹ ਗੱਲ ਸਹੀ ਹੈ ਵੀ ਸੀਚੇਵਾਲ ਜੀ ਤੋਂ ਪਿੱਛੇ ਆਏ ਸੀ ਵੀ ਲੋਟਸ ਦਾ ਜਿਹੜਾ ਪਾਣੀ ਸੀ ਕੈਮੀਕਲ ਵਾਲਾ ਪਲਾਟ 'ਚ ਜਾ ਰਿਹਾ ਸੀਗਾ ਤੇ ਉਹਨਾਂ ਨੇ ਬੰਦ ਕਰਵਾਇਆ, ਇਹ ਗੱਲ ਸਹੀ?
ਨਹੀਂ ਨਹੀਂ, ਉਹ ਪਲਾਟ ਕਿਤੇ ਮਾੜਾ ਮੋਟਾ ਕਈ ਵਾਰ ਸੀਵਰੇਜ ਜਾਮ ਹੋ ਜਾਂਦਾ ਜਾਂ ਬਰਸਾਤ ਦਾ ਪਾਣੀ ਖੜ੍ਹ ਗਿਆ, ਇੱਦਾਂ ਦਾ ਕੋਈ ਸਹੀ ਨਹੀਂ ਹੈਗਾ। ਹੁਣ ਵੀ ਤੁਸੀਂ ਪਲਾਟ ਜਾ ਕੇ ਉੱਥੇ ਖੜਾ ਨਹੀਂ, ਅੱਜ ਵੀ ਨਿਕਲਣਾ ਚਾਹੀਦਾ ਕਿਤੇ ਪਲਾਟ ਕਿਤੇ। ਦੇਖੋ, ਤੁਹਾਡੇ ਘਰ ਦਾ ਸੀਵਰੇਜ ਵੀ ਓਵਰਫਲੋ ਹੋ ਸਕਦਾ, ਮੇਰੇ ਦਾ ਵੀ ਹੋ ਸਕਦਾ, ਬੰਦ ਹੋ ਸਕਦਾ, ਕੋਈ ਬੜੀ ਗੱਲ ਨਹੀਂ ਉਸ ਗੱਲ ਦੇ ਵਿੱਚ। ਜਾਂ ਕਿਤੇ ਜਾਮ ਹੋ ਗਿਆ ਕੋਈ ਵੀ, ਇਹ ਕੋਈ ਕੰਪਿਊਟਰ ਸਿਸਟਮ ਤਾਂ ਹੈ ਨਹੀਂ। ਸੀਵਰੇਜ ਕਿਤੇ ਵੀ ਮਿੱਟੀ ਲੱਗ ਗਈ, ਕੋਈ ਢੇਰੀ ਲੱਗ ਗਈ, ਕੋਈ ਜਾਮ ਹੋ ਗਿਆ, ਕੋਈ ਬੜੀ ਗੱਲ ਨਹੀਂ, ਉਹ ਜਾਮ ਹੋ ਸਕਦਾ ਜਾਂ ਕਿਤੇ ਪਾਣੀ ਓਵਰਫਲੋ ਹੋ ਗਿਆ। ਜਿਹੜਾ ਮੇਨ ਪਾਣੀ ਓਵਰਫਲੋ ਦਾ ਕਾਰਨ ਮੈਂ ਤੁਹਾਡੇ ਮੀਡੀਆ ਨੂੰ ਦੱਸਣਾ ਚਾਹੁੰਦਾ, ਜਿਹੜਾ ਮੇਨ ਓਵਰਫਲੋ ਦਾ ਕਾਰਨ ਹੈ ਉਹ ਡੋਮੈਸਟਿਕ ਦੀ ਇੰਡਸਟਰੀ ਹੈ। ਚਾਰ ਸੌ ਬੋਰ ਹੈ, ਇੱਕ ਇੱਕ ਫੈਕਟਰੀ 'ਚ ਦੋ ਦੋ ਸੌ ਬੰਦਾ ਕੰਮ ਕਰਦਾ ਹੈ। ਨਰਿੰਦਰ ਗਰਗ ਦੀ ਫੈਕ ਨਰਿੰਦਰ ਜੀ ਦੀ ਫੈਕਟਰੀ ਦੇ ਵਿੱਚ ਚਾਰ ਸੌ ਬੰਦਾ ਕੰਮ ਕਰਦਾ ਹੈ। ਅੱਜ ਚਾਰ ਸੌ ਲੇਬਰ ਬਾਅਦ ਚਾਰ ਸੌ ਲੇਬਰ ਦਾ ਇੱਕ ਇੱਕ ਲੇਬਰ ਸੌ ਲੀਟਰ ਪਾਣੀ ਹੈ, ਉਹਦਾ ਲੱਖ ਲੀਟਰ ਪਾਣੀ ਹੈ। ਉਹਨਾਂ ਦੇ ਪਰਲੇ ਪਾਸੇ ਇੱਕ ਡਾਈਂਗ ਹੈਗੀ ਹੈ, ਨਰਿੰਦਰ ਜੀ ਦੇ ਪਰਲੇ ਪਾਸੇ ਨਰਿੰਦਰ ਇੰਟਰਨੈਸ਼ਨਲ ਹੈਗੀ ਹੈ। ਉਹ ਪਾਣੀ ਸਾਡੇ ਜੋੜਿਆ, ਕਿਉਂ ਜੋੜਿਆ ਜੀ?
ਹੂੰ ਨਹੀਂ ਫਿਰ ਜੇ ਤੁਹਾਨੂੰ ਜੇ ਤੁਹਾਨੂੰ
ਅਸੀਂ ਤਾਂ ਪੋਲੂਸ਼ਨ ਬੋਰਡ ਨੂੰ ਸਵਾਲ ਕਰਦੇ ਹਾਂ, ਮੈਂ ਪੋਲੂਸ਼ਨ ਬੋਰਡ ਚੀਫ ਸਾਹਿਬ ਨੂੰ ਸਵਾਲ ਕਰਦਾ, ਉਹਨਾਂ ਨੂੰ ਕਿਉਂ ਪਰਮਿਸ਼ਨ ਦਿੱਤੀ ਹੈ ਜੀ?
ਤੇ ਤੁਹਾਡੀ ਐਡੀ ਵੱਡੀ ਐਸੋਸੀਏਸ਼ਨ ਹੈ, ਐਡੇ ਤੁਸੀਂ ਕਰੋੜਾਂ ਰੁਪਈਆ ਲਗਾਤੇ, ਫਿਰ ਤੁਹਾਡੀ ਕਿਉਂ ਨਹੀਂ ਸੁਣਵਾਈ ਹੋ ਰਹੀ? ਜੇ ਤੁਸੀਂ ਇਹਨਾਂ ਚੀਜ਼ਾਂ ਨੂੰ ਦੱਸ ਰਹੇ ਹੋ ਤਾਂ ਮਤਲਬ ਕਿਤੇ ਨਾ ਕਿਤੇ ਅਫਸਰਾਂ ਦੀ ਜਾਂ ਉੱਪਰਲੀ ਲੋਬੀ ਦੀ ਮਿਲੀ ਭਗਤ ਹੈ।
ਭਾਜੀ, ਮਿਲੀ ਭਗਤ ਗੱਲ ਹੈ, ਸਰਕਾਰਾਂ ਦਾ ਕੰਮ ਹੈ ਇਹ, ਕੌਣ ਕਰੇ? ਬਿੱਲੀ ਗੱਲ ਡੱਲੀ ਬੰਨੇ ਕੌਣ? ਸੀਵਰੇਜ ਪਾਣਾ ਕੋਈ ਖੇਲ ਦਾ ਕੰਮ ਹੈ ਨਹੀਂ ਵੀ ਅੱਜ ਰਾਤੋਂ ਰਾਤ ਮੈਂ ਆਰਡਰ ਕਰਤਾ, ਸਵੇਰੇ ਸੀਵਰੇਜ ਪੈ ਗਿਆ। ਸੀਵਰੇਜ ਤਿੰਨ ਚਾਰ ਪੰਜ ਕਿਲੋਮੀਟਰ ਏਰੀਆ ਦੇ ਵਿੱਚ ਸੀਵਰੇਜ ਨਹੀਂ ਹੈਗਾ, ਨਾ ਕਾਰਪੋਰੇਸ਼ਨ ਦਾ, ਨਾ ਸਰਕਾਰ ਦਾ, ਨਾ ਕਿਸੇ ਦਾ, ਸਿਰਫ ਪੰਜਾਬ ਡਾਇਰ ਐਸੋਸੀਏਸ਼ਨ ਦਾ ਸੀਵਰੇਜ ਆ। ਅਸੀਂ ਆਪਣੇ ਪੈਸਿਆਂ ਨਾਲ ਪਾਇਆ, ਜਿੱਥੇ ਅਸੀਂ ਦਫ਼ਤਰ ਬੈਠੇ ਹਾਂ, ਸਾਡੇ ਕੋਲ ਬਿੱਲ ਹੈ। ਤੁਸੀਂ ਕੱਲ੍ਹ ਆ ਜਾਓ, ਆ ਮੁੰਡੇ ਚਲੇ ਗਏ, ਇੱਕ ਇੱਕ ਚੀਜ਼ ਦਾ ਸਾਡੇ ਕੋਲ ਪ੍ਰੂਫ ਹੈ। ਅਸੀਂ ਪੱਕੇ 'ਚ ਕੰਮ ਕਰਦੇ, ਕੱਚੇ 'ਚ ਨਹੀਂ। ਸਾਡੇ ਕੋਲ ਪੱਕੇ ਦੇ, ਅਸੀਂ ਪੱਕੇ ਦੀ ਠੇਕੇਦਾਰਾਂ ਨੂੰ ਪੇਮੈਂਟਾਂ ਕੀਤੀਆਂ ਵਾ। ਜੇ ਨਰਿੰਦਰ ਜੀ ਨੇ ਪਾਇਆ ਤਾਂ ਸਾਨੂੰ ਦਿਖਾਣ।
ਇੱਕ ਜਿਹੜੀ ਅੱਜ ਉੱਥੇ ਕੋਈ ਇਨਸੀਡੈਂਟ ਹੋਇਆ, ਕੋਈ ਫੁਟੇਜ ਪ੍ਰੋਵਾਈਡ ਕਰਾਈਆਂ ਉਹਨਾਂ ਨੇ ਵੀ ਉੱਥੇ ਉਹ ਜਿਹੜੇ ਬੰਦੇ ਇਕੱਠੇ ਹੋਏ, ਹੰਗਾਮਾ ਹੋਇਆ, ਡੰਡੇ ਡੁੰਡੇ ਲੈ ਕੇ ਆਏ, ਉਹ ਕੀ ਮਾਮਲਾ ਸੀ?
ਨਹੀਂ ਨਹੀਂ, ਉਹ ਦੇਖੋ, ਉਹ ਨਰਿੰਦਰ ਜੀ ਨੇ ਪਹਿਲ ਕੀਤੀ ਹੈ।
ਹੂੰ
ਮੈਂ ਉੱਥੇ ਮੌਕੇ ਤੇ ਖੁਦ ਮੌਜੂਦ ਗਿਆ, ਮੈਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ, ਨਰਿੰਦਰ ਜੀ ਨੇ ਪਹਿਲ ਕੀਤੀ ਹੈ। ਦੇਖੋ, ਹੌਦੀ ਕਹਿੰਦੇ ਤੋੜ ਦੇਣੀ ਹੈ, ਮੈਂ ਮੈਂ ਹੌਦੀ ਤੋੜ ਦੇਣੀ ਹੈ। ਦੇਖੋ, ਹੌਦੀ ਪੰਜਾਬ ਦਾ ਰਸੋਈ ਹੌਦੀ ਕੋਈ ਤੋੜਨ ਦਾ, ਮੈਂ ਪੁਲਿਸ ਲੈ ਕੇ ਗਿਆ ਉੱਥੇ, ਸੱਤ ਨੰਬਰ ਥਾਣੇ ਦੀ ਪੁਲਿਸ ਲੈ ਕੇ ਗਿਆ। ਚਲੋ ਮਾਮਲਾ ਉੱਥੇ ਠੰਡਾ ਹੋ ਗਿਆ। ਅੱਜ ਦੋਨੋਂ ਧਿਰਾਂ ਉਹ ਵੀ ਚਲੇ ਗਏ ਉੱਥੇ ਸਿਵਲ ਹਸਪੀਟਲ ਪਰਚਾ ਕਰਾਉਣ, ਇਹ ਵੀ ਐਮ ਐਲ ਆਰ ਕਟਾਉਣ ਚਲੇ ਗਏ, ਦੋਨੋਂ ਧਿਰਾਂ ਚਲੇ ਗਈਆਂ।
ਅੱਛਾ, ਇੱਧਰ ਜਿਹੜੇ ਮਤਲਬ ਉਹਨਾਂ ਦੇ ਤੁਹਾਡੇ ਜਿਹੜੇ ਮਤਲਬ ਲੋਟਸ ਵਾਲੇ ਸੀ, ਉਹਨਾਂ ਦੇ ਵੀ ਬੰਦੇ ਸੱਟ ਫੇਟ ਲੱਗੀ ਕਿਸੇ ਦੇ?
ਬਿਲਕੁਲ ਲੱਗੀ ਹੈ, ਬੰਦੇ ਉੱਥੇ ਐਡਮਿਟ ਹੈ ਸਾਡੇ ਜੀ।
ਅੱਛਾ, ਕਿੰਨੇ ਬੰਦੇ ਤੁਹਾਡੇ ਉੱਥੇ?
ਤੁਹਾਡੇ ਦੋ ਬੰਦੇ ਐਡਮਿਟ ਆ ਉੱਥੇ, ਦੋ ਜਾਂ ਤਿੰਨ ਬੰਦੇ, ਦੋ ਜਾਂ ਤਿੰਨ ਹੋਣਗੇ ਸਾਡੇ, ਮੈਂ ਦੋ ਜਾਂ ਤਿੰਨ ਬੰਦੇ ਆ, ਮੈਂ ਤੁਹਾਨੂੰ ਪਤਾ ਦੂੰਗਾ।
ਅੱਛਾ, ਤੇ ਉਹਨਾਂ ਦੇ ਵੀ ਦੋ ਬੰਦੇ ਐਡਮਿਟ ਉੱਥੇ?
ਦੋ ਬੰਦੇ ਦਾ ਮੈਨੂੰ ਪਤਾ ਹੈ, ਦੋ ਬੰਦੇ ਸਾਡੇ ਉੱਥੇ ਐਡਮਿਟ ਹੈ।
ਠੀਕ ਹੈ, ਓਕੇ।
ਸੱਟਾਂ ਸਾਡੇ ਬੰਦਿਆਂ ਤੇ ਲੱਗੀਆਂ, ਸ਼ੁਰੂ ਹੀ ਨਹੀਂ ਕੀਤਾ ਕੰਮ।
ਤੇ ਉਹਨਾਂ ਦੇ ਉਹਨਾਂ ਦੇ ਉਹਨਾਂ ਤੇ ਅਟੈਕ ਕਿ- ਕਿਹਨਾਂ ਨੇ ਕੀਤਾ?
ਭਾਜੀ, ਉਹਨਾਂ ਨੇ ਸ਼ੁਰੂ ਕੀਤਾ, ਅਸੀਂ ਨਹੀਂ ਕੀਤਾ। ਮੇਰੀ ਬੇਨਤੀ ਸੁਣੋ,
ਹੂੰ
ਦੁਪਹਿਰ ਉਹਨਾਂ ਨੇ ਕੀਤੀ ਪਹਿਲਾਂ।
ਜਦ ਜਦ ਹੌਦੀ ਪੱਟਣ ਜਾਊਗਾ, ਅੱਜ ਮੇਰੇ ਘਰ ਮੂਹਰੇ, ਤੁਹਾਡੇ ਮੂਹਰੇ ਗੇਟ ਪੱਟਣ ਆਊਗਾ, ਜਦੋਂ ਤੁਹਾਡੀ ਹੌਦੀ ਪੱਟਣ ਤਾਂ ਰੋਕਾਂਗੇ ਤਾਂ ਸਹੀ
ਹੂੰ
ਉਹ ਕਹਿੰਦੇ ਹੋਦੀ ਸਾਡੇ ਮੂਹਰੇ ਆਂਦੀ ਹੈ।
ਅਸੀਂ। ਭਾਜੀ, ਹੌਦੀ ਉਹਦੇ ਮੂਹਰੇ ਆਂਦੀ, ਪਰ ਸਾਡੇ ਅੱਗੇ ਹੌਦੀ ਦਾ ਪਾਣੀ ਕਿੱਥੇ ਜਾਂਦਾ? ਉਹਨਾਂ ਨੂੰ ਸਵਾਲ ਕਰਨਾ ਸੀ ਤੁਸੀਂ।
ਇੱਕ ਉੱਥੇ
ਉਹ ਕਹਿੰਦੇ ਫੈਕਟਰੀ ਦੇ ਅੰਦਰ ਆਂਦਾ ਪਾਣੀ ਸਾਡੇ।
ਭਾਜੀ, ਉਹਨਾਂ ਦੀ ਫੈਕਟਰੀ ਨੀਵੀਂ ਹੈ ਤਾਂ ਆਂਦਾ।
ਫੈਕਟਰੀ ਦਾ ਉੱਚੀ ਅਸੀਂ ਥੋੜੀ ਦੇਖੀ ਹੈ।
ਨਹੀਂ ਨਹੀਂ, ਬਿਲਕੁਲ ਜੀ, ਉਹ ਨੀਵੀਂ ਹੈ ਫੈਕਟਰੀ, ਆਪਣਾ ਇੱਕ ਹੋਰ ਕੰਮ ਕਰ ਲੈਣਾ ਉਹ।
ਉਹ ਤਾਂ ਇਹ ਗੱਲ, ਇਹ ਚੀਜ਼ ਜਿਹੜੀ ਤੁਹਾਨੂੰ ਪਹਿਲੇ ਪਹਿਲਾ ਸਵਾਲ ਹੀ।
ਮੈਂ ਹੁਣ ਤੁਹਾਨੂੰ ਲਾਈਵ ਸਲਾਹ ਦੇ ਦਿੰਦਾ, ਉਹ ਹੋਰ ਕੰਮ ਕਰ ਲੈਣ, ਆਪਣਾ ਤਾਂ ਹੌਦੀ ਬਣਾ ਕੇ ਪਾਣੀ ਫਿਰ ਪੰਪ ਨਾ ਪਾ ਲੈਣ।
ਹੂੰ
ਅਸੀਂ ਤਾਂ ਫਿਰ ਵੀ ਨਹੀਂ ਮੁੱਕਰਦੇ। ਜੇ ਹੁਣ ਕਹੇ ਧੱਕਾ ਕਰਨਾ, ਧੱਕਾ ਅਸੀਂ ਹੋਣ ਨਹੀਂ ਦੇਣਾ। ਐਸੋਸੀਏਸ਼ਨ ਸਾਡੀ ਸਟਰੋਂਗ।
ਨਹੀਂ, ਦੇਖੋ ਧੱਕਾ, ਦੇਖੋ ਸਾਡਾ, ਅਸੀਂ ਤਾਂ ਪੱਤਰਕਾਰ ਆ, ਸਾਡੇ ਵਾਸਤੇ ਦੋਨੇ ਪਾਰਟੀਆਂ ਇਕੁਅਲ ਨੇ ਜੀ।
ਇੱਕ ਸਾਡੇ ਸਾਡੇ 'ਚ ਪਾਣੀ ਪਾਇਆ, ਸਾਡੇ 'ਚ ਪਾਣੀ ਪਾ ਕੇ ਭਾਜੀ, ਸਾਡੇ 'ਚ ਪਾਣੀ ਪਾਣਾ, ਫ੍ਰੀ ਪਾਣਾ, ਸਾਡਾ ਪਾਣੀ ਪੈਸੇ ਦੇ ਕੇ ਨਹੀਂ ਜਾਂਦਾ। ਮੇਰੀ ਬੇਨਤੀ ਸੁਣੋ, ਉੱਪਰੋਂ ਸਾਡੀਆਂ ਸ਼ਿਕਾਇਤਾਂ ਇਹ ਬਹੁਤ ਦੇਰ ਦੀਆਂ ਚੱਲਦੀਆਂ ਪਈਆਂ।
ਜੀ। ਹੂੰ ਇੱਕ ਹੋਰ ਉੱਥੇ ਇੰਡਸਟਰੀਲਿਸਟ ਨੇ ਅ, ਰਮੇਸ਼ ਗਰਗ, ਉਹਨਾਂ ਉਹ ਵੀ ਉੱਥੇ ਮੌਜੂਦ ਸੀ।
ਹਾਂਜੀ
ਉਹਨਾਂ ਦਾ ਕਹਿਣਾ ਹੈ ਬਈ ਉਹਨਾਂ ਦੀ ਫੈਕਟਰੀ ਦੇ ਬਾਹਰ ਉਹਨਾਂ ਦੀ ਹੋਦੀ ਸੀ, ਉਹ ਧੱਕੇ ਨਾਲ ਪੱਟੀ ਗਈ ਜੇਸੀਬੀ ਲਵਾ ਕੇ। ਉਹ ਕੀ ਸੀਗਾ ਜੀ ਮੈਟਰ?
ਭਾਜੀ, ਕਲੋਨੀਆਂ ਅਗਲਾ ਕਲੋਨੀ ਕੱਟ ਦਿੰਦਾ ਹੈ।
ਹੂੰ
ਕਲੋਨੀ ਕੱਟ ਕੇ ਜਾਂ ਤਾਂ ਲਿਆਵੇ, ਜੇ ਜਿਹਨੇ ਕਲੋਨੀ ਕੱਟਣੀ ਸੀ ਐਸਟੀਪੀ ਤੱਕ ਪਾਣੀ ਲਿਆਵਣਾ, ਤਾਂ ਸਰਕਾਰ ਨੇ ਲਗਾਇਆ ਹੈ, ਉੱਥੇ ਤੱਕ ਪਾਣੀ ਲੈ ਕੇ ਆਵੇ।
ਹੂੰ
ਕਲੋਨੀ ਕੱਟੇ, ਸਾ- ਸਾਡੇ 'ਚ ਪਾਣੀ ਫੇਰ ਜੋੜਤਾ।
ਅੱਛਾ
ਕਹਿੰਦਾ ਜੀ ਤੁਹਾ- ਤੁਹਾਡੀ ਮੇਰੇ ਦਾ ਅੰਦਰ ਪਾਣੀ ਨਿਕਲਦਾ ਸੀ, ਤੇਰਾ ਬੰਦ ਕਰ, ਅਸੀਂ ਬੰਦ ਕਰ ਦਿੱਤਾ।
ਅੱਛਾ।
ਉਹ 'ਚ ਕੀ ਦਿੱਕਤ ਹੈ ਜੀ ਕਿਸੇ ਨੂੰ?
ਨਹੀਂ ਨਹੀਂ, ਉਹਨਾਂ ਨੇ ਤੁਹਾਡੇ ਸੀਵਰੇਜ ਜੋੜਿਆ ਜਿਹੜਾ ਰਮੇਸ਼ ਗਰਗ ਵੱਲੋਂ?
ਅਸੀਂ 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 ਕਿਸੇ ਵੀ ਕਲੋਨੀ ਦਾ ਸਾਡੇ ਸੀਵਰੇਜ ਕੱਕਾ ਰੋਡ ਦੀ ਇੱਕ ਇੱਕ ਫੈਕਟਰੀ ਦਾ, ਇੱਕ ਇੱਕ ਘਰ ਦਾ, ਇੱਕ ਇੱਕ ਵਿਹੜੇ ਦਾ, ਇੱਕ ਇੱਕ ਡੈਰੀ ਦਾ ਪਾਣੀ ਸਾਡੇ ਚ ਆਉਂਦਾ ਹੈ।
ਹੂੰ ਹੂੰ
ਮੈਂ ਇਹ ਰਿਟਨ ਕਮਿਊਟਰ ਤੁਹਾਨੂੰ ਦੇ- ਦੇ ਰਿਹਾ, ਮੈਂ ਹਰ ਜਗ੍ਹਾ ਸਰਕਾਰ ਨੂੰ ਪਾ ਚੁੱਕਿਆ।
ਹੂੰ ਹੂੰ
ਜਿੰਨਾ ਮਹਾਂਵੀਰ ਕੰਪਲੈਕਸ ਦੇ ਵਿੱਚ ਹੈ, ਸਾਰਾ ਸਾਡੇ ਚ ਆਉਂਦਾ। ਕਿੰਨੀ ਲੇਬਰ ਕੰਮ ਕਰਦੀ ਕੱਕਾ ਰੋਡ ਤੇ ਜੀ? ਕਿੰਨਾ ਲੋ- ਇੱਕ ਇੱਕ ਬੰਦਾ ਇੱਕ ਸੌ ਤੀਹ ਪੈਂਤੀ ਚਾਲੀ ਲੀਟਰ ਪਾਣੀ ਵਰਤਦਾ ਜੀ, ਸਾਡੇ ਚ ਆ ਰਿਹਾ। ਅੱਜ ਨਰਿੰਦਰ ਦੀ ਫੈਕਟਰੀ ਦੋ ਸੌ ਬੰਦਾ, ਤਿੰਨ ਸੌ ਬੰਦਾ ਕੰਮ ਕਰਦਾ, ਅਸੀਂ ਉਹਨਾਂ ਦਾ ਪਾਣੀ ਕਿਉਂ ਲਈਏ?
ਡਾਇੰਗਾ ਡਾਇੰਗਾ ਦਾ ਡਾਇੰਗਾ ਦਾ ਕਮਲ ਜੀ ਜਿਹੜਾ ਪਾਣੀ ਹੈ, ਚਲੋ ਉਹ ਤਾਂ ਕੈਮੀਕਲ ਵਾਲਾ ਵੀ ਉੱਥੇ ਟਰੀਟ ਹੋਣਾ ਹੈ, ਜਾਂ ਤੇ ਜਿਹੜਾ ਦੂਜਾ ਤੁਸੀਂ ਦੱਸ ਰਹੇ ਹੋ ਪਾਣੀ, ਉਹ ਸਿਰਫ ਉਹਨਾਂ ਦੇ ਜਿਹੜਾ ਅ, ਘਰ 'ਚ ਯੂਜ਼ ਹੁੰਦਾ, ਉਹ ਪਾਣੀ ਵੀ ਵਿੱਚ ਆਉਂਦਾ ਤੁਹਾਡੇ?
ਭਾਜੀ, ਜਿਹੜਾ ਦੇਖੋ ਅੱਜ ਬੋਰ ਲੱਗਿਆ ਹੋਇਆ, ਬੋਰ ਚੱਲਦਾ ਹੈ, ਅਗਲੇ ਨੇ ਬੰਦ ਵੀ ਕਰਨਾ ਜ਼ਰੂਰੀ ਨਹੀਂ ਸਮਝਦਾ।
ਹੂੰ ਹੂੰ
ਇੱਕ ਇੱਕ ਬੰਦੇ ਨੇ ਲੇਬਰ ਨਾਲ ਹੱਥ ਧੋਣੇ ਆ, ਅਗਲਾ ਮੋਟਰ ਚਲਾ ਕੇ ਧੋਂਦਾ ਹੈ, ਉਹ ਪਾਣੀ ਸਾਰਾ ਸਾਡੇ ਜਾਂਦਾ, ਸਾਰਾ ਪਾਣੀ ਸਾਡੇ ਜਾਂਦਾ।
ਹੂੰ ਓਕੇ। ਹੂੰ
ਅਸੀਂ ਮੈਨੂੰ ਆਹ ਭਾਈ ਸਾਹਿਬ ਮੇਰੇ ਨਾਲ ਬੈਠੇ ਆ, ਅਵਤਾਰ ਜੀ, ਇਹਨਾਂ ਦੀ ਕਾਟਨ ਡਾਈਂਗ ਹੈ, ਮੇਰੀ ਮਹਾਦੇਵ ਹੈ, ਇਹਨਾਂ ਦੀ ਲੋਟਸ ਹੈ।
ਹੂੰ
ਭਾਈ ਸਾਹਿਬ, ਅਸੀਂ ਦੋ ਦੋ ਲੱਖ ਤਿੰਨ ਤਿੰਨ ਲੱਖ ਬਿੱਲ ਦਿੰਦੇ ਹਾਂ ਪਾਣੀ ਸਾਫ਼ ਕਰਨ ਦਾ, ਔਰ ਸਾਨੂੰ ਹਰ ਤੀਹ ਤਰੀਕ ਤੋਂ ਪਹਿਲਾਂ ਦੇਣਾ ਪੈਂਦਾ ਹੈ।
ਹੂੰ ਹੂੰ ਹੂੰ
ਸਾਨੂੰ ਰੋਟੀ ਖਾਣ ਤੋਂ ਜ਼ਿਆਦਾ ਜ਼ਰੂਰੀ ਬਿੱਲ ਦੇਣਾ ਹੈ।
ਮੈਂ
ਅਸੀਂ ਅਸੀਂ ਆਪਣੀ ਫੈਕਟਰੀਆਂ ਕਿਉਂ ਬੰਦ ਕਰੀਏ? ਕੱਲ੍ਹ ਨੂੰ ਹੋਰ ਕਲੋਨੀਆਂ ਜੋੜ ਦੇਣਗੇ ਆ ਕੇ ਸਾਡੇ 'ਚ।
ਮੈਂ ਮੈਂ ਉਹੀ ਚੀਜ਼ ਤੁਹਾਨੂੰ ਕਹਿਣਾ ਚਾਹ ਰਿਹਾ। ਮੇਰਾ ਸਵਾਲ ਤੁਹਾਨੂੰ ਮੈਂ ਇਹੀ ਬਾਰ-ਬਾਰ ਤੀਜੀ ਵਾਰੀ ਮੇਰਾ ਇਹ ਸਵਾਲ ਹੈ ਵੀ ਜਦੋਂ ਤੁਹਾਡੇ ਕੋਲੇ ਇਹ ਸਾਰਾ ਕੁਝ ਅਵੇਲੇਬਲ ਆ, ਔਨ ਰਿਕਾਰਡ ਆ ਵੀ ਤੁਹਾਡੇ ਉੱਥੇ ਉਹਨਾਂ ਨੇ ਜੋੜੇ ਆ ਜਾਂ ਉੱਥੇ ਤੁਹਾਡੇ ਸਾਰਾ ਪਾਣੀ ਪਾਇਆ ਜਾ ਰਿਹਾ, ਉਹਦੇ ਉੱਤੇ ਤੁਸੀਂ ਐਕਸ਼ਨ ਕਿਉਂ ਨਹੀਂ ਲੈ ਰਹੇ ਤੁਸੀਂ ਉਹਦੇ 'ਚ?
ਹੂੰ ਭਾਜੀ, ਅਸੀਂ ਬਹੁਤ ਲੋਕਾਂ ਦੇ ਕਨੈਕਸ਼ਨ ਕੱਟੇ। ਪਿੱਛੇ ਰਮੇਸ਼ ਗਰਗ ਜੀ ਦਾ ਵੀ ਕੱਟਿਆ ਸੀ, ਨਰਿੰਦਰ ਜੀ ਦਾ ਵੀ ਕੱਟਿਆ ਸੀ।
ਹੂੰ
ਅਸੀਂ ਇੱਕ ਡੈਰੀ, ਇੱਕ ਤੇ ਬਜਰੰਗ ਫੈਬਰਿਕ, ਉਹਨਾਂ ਦਾ ਕੱਟਿਆ ਸੀ। ਮੇਰੀ ਗਲੀ 'ਚ ਦੋ ਡੈਰੀਆਂ ਸੀ, ਉਹਨਾਂ ਦਾ ਕੱਟਿਆ। ਅਸੀਂ ਹੌਲੀ ਹੌਲੀ ਲੱਗੇ ਹੋਏ ਹਾਂ। ਅਸੀਂ ਹੁਣ ਦੋ ਚਾਰ ਦਿਨਾਂ 'ਚ ਮੁਨਿਆਦੀ ਵੀ ਕਰਵਾਉਣ ਲੱਗੇ ਹਾਂ। ਅਸੀਂ ਇੱਥੇ ਨੋਟਿਸ ਲਾਉਣ ਲੱਗੇ ਹਾਂ ਵੀ ਸਾਡੇ ਸੀਵਰੇਜ 'ਚ ਪਾਣੀ ਨਾ ਪਾਓ।
ਇਹ ਇਹ ਕਿੱਦਾਂ ਫਿਰ ਪਤਾ ਲੱਗੂਗਾ? ਮਤਲਬ ਤੁਸੀਂ ਕਹਿ ਰਹੇ ਹੋ ਵੀ ਸਾਡਾ ਸੀਵਰੇਜ ਹੈ, ਉਹ ਕਹਿੰਦੇ ਆ ਪੰਦਰਾਂ ਸਾਲ ਪਹਿਲੇ ਦੇ ਪਏ ਹੋਏ ਆ। ਇਹ ਚੀਜ਼ ਕਿੱਥੋਂ ਕਲੀਅਰ ਹੋਏਗੀ? ਕੌਣ ਇਸ ਚੀਜ਼ ਨੂੰ ਕਲੀਅਰ ਕਰੇਗਾ?
ਭਾਜੀ ਭਾਜੀ ਕਲੋਨੀ ਜਿਹਨੇ ਬਣਾਈ ਹੈ, ਉਹਨੂੰ ਸਵਾਲ ਕਰੋ ਕਿ ਉਹ ਐਸਟੀਪੀ ਤੱਕ ਪਾਣੀ ਲੈ ਕੇ ਆਇਆ।
ਹੂੰ ਹੂੰ ਹੂੰ
ਸਾਡਾ ਖੁਦ ਦਾ ਸੀਵਰੇਜ ਸਾਨੂੰ ਪਤਾ ਹੈ, ਸਾਡੇ ਸੀਵਰੇਜ ਪਾਣੀ ਜੋੜਿਆ ਹੋਇਆ। ਜਿੰਨਾ ਕੱਕਾ ਰੋਡ ਦਾ ਪਾਣੀ ਹੈਗਾ ਸਾਰਾ ਸਾਡੇ ਜਾ ਰਿਹਾ। ਐਸਟੀਪੀ 'ਚ ਕਿਉਂ ਨਹੀਂ ਜਾ ਰਹੀ? ਐਸਟੀਪੀ 'ਚ ਲੈ ਜਾਣ।
ਹੂੰ ਹੂੰ
ਜੇ ਰਮੇਸ਼ ਗਰਗ ਜੀ ਇੰਨੇ ਪ੍ਰਧਾਨ ਹੈਗੇ, ਨਰਿੰਦਰ ਜੀ ਇੰਨੇ ਪਹੁੰਚ ਵਾਲੇ ਹੈਗੇ ਆ, ਤਾਂ ਪਾ ਲੈਣ ਸੀਵਰੇਜ, ਕਿਉਂ ਨਹੀਂ ਪਾਉਂਦੇ?
ਹੂੰ ਹੂੰ
ਸਾਡੇ 'ਚ ਸੀਗਾ, ਅਸੀਂ ਪਾ ਲਿਆ, ਆਪਣੇ ਪੈਸੇ ਖਰਚ ਕੇ ਪਾ ਲੈਣ।
ਲੋਟਸ ਵਾਲਾ ਸੀਵਰੇਜ ਕਿੰਨੀ ਕੁ ਦੇਰ ਹੋ ਗਈ ਪਏ ਨੂੰ ਜਿਹੜਾ ਤੁਸੀਂ ਪਵਾਇਆ ਸੀਗਾ ਇਹ?
ਭਾਜੀ ਇਹਨੂੰ ਪੰਦਰਾਂ ਵੀਹ ਸਾਲਾਂ ਤੋਂ ਸਾਡਾ ਸੀਵਰੇਜ ਪਿਆ, ਪੰਦਰਾਂ ਦਸ ਪੰਦਰਾਂ ਸਾਲ ਤੋਂ ਸਾਡਾ ਦੋ ਹਜ਼ਾਰ ਦਸ ਸੀਵਰੇਜ ਪਿਆ, ਸਾਡਾ ਸਿਟੀ ਵੀ ਬਣਿਆ, ਉਹ ਤੋਂ ਪਹਿਲਾਂ ਅਸੀਂ ਸੀਵਰੇਜ ਪਾ ਲਏ ਸੀਗੇ ਸਾਡਾ।
ਹੂੰ ਪਰ ਜਿਹੜੀ ਲੋਟਸ ਡਾਈਂਗ ਹੈ, ਉਹ ਤਾਂ ਕਹਿੰਦੇ ਆ ਵੀ ਇਹਨਾਂ ਜੋ ਉਹਨਾਂ ਦਾ ਕਹਿਣਾ ਵੀ ਸਾਡੇ ਬਣੀ ਬਾਅਦ ਚ ਹੋਈ ਹੈ, ਵੀ ਪਹਿਲੇ ਸਾਡੇ ਸਾਰਿਆਂ ਦੇ ਜਿਹੜੇ ਇੱਥੇ ਫੈਕਟਰੀਆਂ ਸੀ, ਸਾਡੇ ਸੀਵਰੇਜ ਪਏ ਸੀ, ਉਸ ਤੋਂ ਬਾਅਦ ਬਣੀ ਹੈ।
ਹੂੰ ਭਾਜੀ ਕਲੋਨੀ ਵਾਲੇ ਨੇ, ਸੁਣੋ ਬੇਨਤੀ ਸੁਣੋ, ਕਲੋਨੀ ਵਾਲੇ ਨੇ ਸੀਵਰੇਜ ਕੱਟਤਾ, ਟੈਂਪਰੇਰੀ ਦਿਖਾਤਾ ਪਲਾਟ ਵੇਚਣ ਨੂੰ, ਅੱਗੇ ਕਿਤੇ ਜੋੜਿਆ? ਉਹ ਪੁੱਛੋ ਨਰਿੰਦਰ ਜੀ ਨੂੰ, ਜੁੜਿਆ ਸੀ ਕਿਤੇ ਅੱਗੇ?
ਹੂੰ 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 ਓਕੇ।
ਉਹ ਸਾਡੇ ਜੁੜਿਆ ਹੋਇਆ।
ਤੇ ਇਹ ਜਗ੍ਹਾ ਹੈ ਕਾਰਪੋਰੇਸ਼ਨ ਦੇ ਅੰਡਰ ਹੀ ਹੈ ਸਾਰੀ ਇਹ ਵਾਲੀ?
ਹਾਂਜੀ, ਸਾਡੇ ਸਾਰੀ ਜਗ੍ਹਾ ਕਾਰਪੋਰੇਸ਼ਨ ਦੇ ਅੰਡਰ ਹੈ ਜੀ।
ਠੀਕ ਹੈ। ਤੇ ਕਾਰਪੋਰੇਸ਼ਨ ਦੇ ਤੁਸੀਂ ਜੀ ਤੁਸੀਂ ਵੀ ਕੰਪਲੇਂਟਾਂ ਤੁਸੀਂ ਕਹਿੰਦੇ ਹੋ ਆਪਣੇ ਵੱਲੋਂ ਤੁਸੀਂ ਵੀ ਕੀਤੀਆਂ ਹੋਈਆਂ ਵੀ ਚਾਰ ਸੌ ਬੋਰ ਦੀਆਂ, ਉਹ ਕਹਿੰਦੇ ਅਸੀਂ ਸਾਰੇ ਅਫਸਰਾਂ ਨੂੰ ਕੰਪਲੇਂਟਾਂ ਪਾਈਆਂ ਹੋਈਆਂ, ਤੇ it means ਕਿਤੇ ਇਹ ਨਹੀਂ ਕਿ ਵੀ ਇਹ ਤਾਂ ਹਰ ਵਾਰ ਇੱਕ ਦੂਜੇ ਦਾ ਸਿਰ ਪਾੜਨ ਵਾਲੀ ਗੱਲ ਹੀ ਹੋਏਗੀ।
ਤੁਸੀਂ ਮੇਰੇ ਨਾਲ ਚੱਲੋ। ਹਾਂਜੀ ਬਿਲਕੁਲ ਜੀ, ਬਿਲਕੁਲ ਫਟਣਗੇ ਜੀ ਸਿਰ।
ਹੂੰ
ਇਹ ਹੋਰ ਲੜਾਈ। ਅਸੀਂ ਤਾਂ ਪਾਣੀ ਦੇਖੋ ਸਾਡੀ ਮਜਬੂਰੀ ਹੈ, ਜੇ ਅਸੀਂ ਨਾ ਕੀਤਾ ਪਾਣੀ ਬੰਦ, ਸਾਡੀਆਂ ਫੈਕਟਰੀਆਂ ਬੰਦ ਹੋ ਜਾਣਗੀਆਂ।
ਹੂੰ
ਸਾਡੇ ਪੇਟ ਦੀ ਲੜਾਈ, ਸਾਡੇ ਹੱਕ ਦੀ ਲੜਾਈ ਅਸੀਂ ਲੜਾਂਗੇ, ਜੋ ਹੋਊਗਾ ਉਹ ਲਈ ਕਰਾਂਗੇ।
ਕਿਉਂਕਿ ਜੇ ਐਨ ਜੀ ਟੀ ਦੀ ਗੱਲ ਕਰੀਏ ਜਾਂ ਮਤਲਬ ਜੇਕਰ ਇਸ ਮਾਮਲੇ ਦੇ ਵਿੱਚ ਜਿਹੜਾ ਕੈਮੀਕਲ ਵਾਲਾ ਪਾਣੀ ਆ, ਜਿਹੜਾ ਕਿਸੇ ਵੀ ਚਾਹੇ ਡਾਈਂਗ ਦਾ ਜਾਂ ਕਿਤੋਂ ਵੀ ਆਂਦਾ ਆ, ਸਿੱਧੇ ਤੌਰ ਤੇ ਕਿਹਾ ਜਾਂਦਾ ਵੀ ਕੈਂਸਰ ਦਾ ਕਾਰਕ ਆ ਉਹ, ਵੀ ਉਸ ਪਾਣੀ ਨੇ, ਕੈਮੀਕਲ ਵਾਲੇ ਨੇ ਲੋਕਾਂ ਨੂੰ ਖਰਾਬ ਕਰਨਾ ਹੀ ਕਰਨਾ, ਅੰਦਰੋਂ ਹਰ ਚੀਜ਼ ਆਰਗਨਸ ਖਰਾਬ ਕਰ ਦਿੰਦਾ। ਤੇ ਉਸ ਚੀਜ਼ ਦੇ ਉੱਤੇ ਜੇ ਆਪਾਂ ਗੱਲ ਕਰੀਏ, ਜਿਵੇਂ ਅੱਜ ਪਾਣੀ ਦਾ ਉੱਤੇ ਤਲਾਬ ਲੱਗਿਆ ਹੋਇਆ ਪੂਰਾ, ਉਸ ਜਗ੍ਹਾ ਸਾਡੇ ਕੋਲ ਸਾਰੇ ਵਿਜ਼ੂਅਲਸ ਹੈਗੇ ਨੇ, ਉੱਥੇ ਸਾਰਾ ਤਲਾਬ ਬਣਿਆ, ਅੰਦਰ ਵੀ ਪਾਣੀ ਆ, ਹੋਦੀ ਵਿੱਚ ਵੀ ਪਾਣੀ ਹੈ, ਪਰ ਉਹ ਸਿਰਫ ਕਹਿੰਦੇ ਇੱਕੋ ਡਾਈਂਗ ਤੋਂ ਹੀ ਆ ਰਿਹਾ ਵਾ।
ਹੂੰ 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 ਹੂੰ
ਤੇ ਇਹਦੇ ਵਿੱਚ ਕੀ ਇਹਦਾ ਕੋਈ ਐਸਾ ਰਸਤਾ ਨਹੀਂ ਹੈਗਾ ਵੀ ਇਹ ਚੀਜ਼ ਕਲੀਅਰ ਹੋ ਸਕੇ?
ਭਾਜੀ ਇੱਦਾਂ ਹੈ, ਦੇਖੋ ਰਸਤਾ ਅਸੀਂ, ਤੁਸੀਂ ਕਿਹਾ ਵੀ ਪਾਣੀ ਕੈਮੀਕਲ ਵਾਲਾ, ਅਸੀਂ ਡੇਢ ਕਰੋੜ ਰੁਪਈਆ ਲਾ ਕੇ ਤਾਜਪੁਰ ਰੋਡ ਫਿਫਟੀ ਪੰਜਾਹ ਪੰਜ ਕਰੋੜ ਲੀਟਰ ਪਾਣੀ ਰੋਜ਼ ਸਾਫ਼ ਕਰਦੇ ਹਾਂ।
ਹੂੰ
ਨਾਲ ਸਿਟੀ ਫੋਕਲ ਪੁਆਇੰਟ ਦਾ ਲੱਗਿਆ, ਉਹ ਵੀ ਡੇਢ ਦੋ ਕਰੋੜ ਖਰਚਦੇ ਆ। ਬਹਾਦਰ ਕੇ ਲੱਗਿਆ, ਉਹ ਵੀ ਖਰਚਦੇ ਆ, ਸਭ ਲੱਗਿਆ। ਮੈਂ ਤੁਹਾਨੂੰ ਫੋਟੋ ਵੀ ਦਿਖਾਣਾ ਅਸੀਂ ਪਾਣੀ ਕਿੱਦਾਂ ਦਾ ਲੈਂਦੇ ਹਾਂ ਅਤੇ ਕਿੱਦਾਂ ਦਾ ਅਸੀਂ ਸਾਫ਼ ਕਰਦੇ ਹਾਂ।
ਹੂੰ ਹੂੰ ਤੇ ਪਿੱਛੇ ਜਦੋਂ ਸੰਤ ਸੀਂਚੇਵਾਲ ਜੀ ਆਏ ਸੀ, ਉਹਨਾਂ ਨੇ ਬਕਾਇਦਾ ਉੱਥੇ ਉਹ ਫੜਿਆ ਸੀ ਕਨੈਕਸ਼ਨ ਵੀ ਥੱਲੋਂ ਜੋੜਿਆ ਹੋਇਆ ਸੀ, ਉਹ ਪਾਣੀ ਬੁੱਢੇ ਦਰਿਆ 'ਚ ਡਿੱਗ ਰਿਹਾ ਸੀ, ਉਹੀ ਕੈਮੀਕਲ ਵਾਲਾ ਪਾਣੀ।
ਠੀਕ ਹੈ ਨਾ? ਆਹੀ ਫੋਟੋ ਕੱਢੋ ਜਰਾ। ਨਹੀਂ ਨਹੀਂ, ਉਹ ਕੋਈ ਨਹੀਂ ਸੀਗਾ ਜੀ, ਉਹ ਕਾਰਪੋਰੇਸ਼ਨ ਦਾ ਸੀਗਾ ਜੀ। ਸੁਣੋ ਮੇਰੀ ਗੱਲ, ਉਹ ਕਾਰਪੋਰੇਸ਼ਨ ਦਾ ਸੀ। ਕੱਢਿਓ ਜੇ ਫੋਟੋ ਹੈਗੀ ਇੱਥੇ। ਆਹ ਸਾਡਾ ਪਾਣੀ ਆਹ ਆਉਂਦਾ, ਆਹ ਸਾਡਾ ਪਾਣੀ ਆ ਰਿਹਾ, ਆਹ ਅਸੀਂ ਪਾਣੀ ਪਾ ਰਹੇ ਹਾਂ, ਸਾਫ਼ ਕਰਕੇ ਪਾ ਰਹੇ ਹਾਂ, ਇਮਾਨਦਾਰੀ ਨਾਲ ਕੰਮ ਕਰਦੇ ਹਾਂ। ਸਾਡੇ ਬੱਚੇ ਵੀ ਇਹੀ ਕੰਮ ਕਰਨਗੇ।
ਹੂੰ
ਅਸੀਂ ਵੀ ਇੱਥੇ ਸ਼ਹਿਰ 'ਚ ਰਹਿੰਦੇ ਹਾਂ, ਅਸੀਂ ਖੁਦ ਇਨਵਾਇਰਮੈਂਟ ਨੂੰ ਲੈ ਕੇ ਬੜੇ ਚਿੰਤਤ ਹਾਂ। ਅਸੀਂ ਆਹ ਡੇਢ ਕਰੋੜ ਰੁਪਏ ਖਰਚਦੇ ਹਾਂ ਭਾਜੀ।
ਜਿਹੜਾ ਪਾਣੀ ਸਾਫ਼ ਹੁੰਦਾ ਫਿਰ ਰੀਯੂਜ਼ ਹੁੰਦਾ?
ਨਹੀਂ ਭਾਜੀ, ਰੀਯੂਜ਼ ਨਹੀਂ ਹੁੰਦਾ, ਰੀਯੂਜ਼ ਨਹੀਂ।
ਹੂੰ
ਇਹ ਸਰਕਾਰ ਨੇ ਬੁੱਢੇ ਨਾਲੇ ਜੀ ਫਿਲਹਾਲ ਤਾਂ ਪਾ ਰਹੇ ਹੈਂ।
ਮੈਂ ਮੈਂ ਉਹੀ ਚੀਜ਼ ਪੜੀ ਵੈਸੇ ਰੀਯੂਜ਼ ਹੁੰਦਾ ਜਾਂ ਨਹੀਂ?
ਨਹੀਂ, ਹਜੇ ਨਹੀਂ ਰੀਯੂਜ਼ ਹੁੰਦਾ।
ਅੱਛਾ, ਹਜੇ ਨਹੀਂ ਹੁੰਦਾ।
ਇਹ ਇਹ ਸਰਕਾਰ ਨੇ ਪਾਲਿਸੀ ਬਣਾਈ ਸੀ ਵੀ ਇਹ ਪਾਣੀ ਖੇਤੀਬਾੜੀ ਯੂਜ਼ ਹੋਊਗਾ।
ਹੂੰ ਹੂੰ
ਹੁਣ ਸਰਕਾਰ ਨੇ ਐਸ ਟੀ ਪੀ ਲਗਾਏ ਆ। ਇੱਥੋਂ ਤੁਸੀਂ ਚਲੇ ਜਾਓ ਅੱਜ, ਇੱਥੋਂ ਤੁਸੀਂ ਚਲੇ ਜਾਓ ਤਾਜਪੁਰ ਚੌਂਕ ਤੱਕ, ਮੀਡੀਆ ਹੈ, ਮੀਡੀਆ ਤੀਜੀ ਆਵਾਜ਼ ਹੈ। ਦੇਖੋ ਜਨਤਾ ਦੀ ਹੈ, ਸਭ ਦੀ ਹੈ, ਸਭ ਸਭ ਦੀ ਹੈ, ਸਰਕਾਰ ਦੀ ਵੀ ਹੈ।
ਜੀ
ਇੱਥੋਂ ਸਾਡੇ ਕੋਲ ਚਲੇ ਜਾਓ, ਇੱਥੋਂ ਅੱਗੇ ਤੁਸੀਂ ਤਾਜਪੁਰ ਟੱਪ ਜਾਓ, ਗਊ ਘਾਟ ਕੋਲ ਚੱਲ ਜਾਓ, ਇੱਥੋਂ ਇੱਕ ਬੋਤਲ ਪਾਣੀ ਦੀ ਭਰ ਲਓ, ਜਾਂਦੇ ਹੋਏ ਭਰ ਲਿਓ, ਇੱਕ ਉੱਥੋਂ ਭਰ ਲਿਓ, ਦੋਨਾਂ 'ਚ ਫਰਕ ਕਰਕੇ ਕੱਲ੍ਹ ਫਿਰ ਮੇਰੇ ਨਾਲ ਗੱਲ ਕਰ ਲਿਓ।
ਹੂੰ ਹੂੰ
ਅਸੀਂ ਪਾਣੀ ਸਾਫ਼ ਕਰਕੇ ਪਾਉਂਦੇ ਹਾਂ, ਅੱਗੇ ਫਿਰ ਗੰਦਾ ਪਾਣੀ ਪੈਂਦਾ ਹੈ।
ਹੂੰ ਓਕੇ।
ਸ਼ਹਿਰ ਦੇ ਵਿੱਚ ਦੋ ਸੌ ਡਾਈਂਗ ਇੰਡਸਟਰੀ ਲੱਗੀ ਹੋਈ ਹੈ ਜਿਹੜੀ ਅਨਆਥੋਰਾਈਜ਼ ਚੱਲਦੀ ਹੈ।
ਹੂੰ ਹੂੰ
ਮੈਂ ਇੱਕ ਇੱਕ ਨਾਲ ਜਾ ਕੇ ਦਿਖਾ ਦੂੰਗਾ।
ਨਹੀਂ, ਜੇ ਅਨਆਥੋਰਾਈਜ਼ ਚੱਲਦੀ ਹੈ, ਤੁਸੀਂ, ਮੈਂ ਫਿਰ ਉਸੇ ਸਵਾਲ ਤੇ ਆਉਣਾ, ਫਿਰ ਆਪਾਂ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਵਾ ਰਹੇ? ਆਪਣੀ ਐਡੀ ਵੱਡੀ ਐਸੋਸੀਏਸ਼ਨ ਹੋਵੇ, ਸਾਰੇ ਨਾਮੀ ਗ੍ਰਾਮੀ ਬੰਦੇ ਆ ਸ਼ਹਿਰ ਦੇ, ਮੋਹਤਬਰ ਬੰਦੇ ਆ ਉਸ ਐਸੋਸੀਏਸ਼ਨ ਦੇ ਵਿੱਚ, ਹੈ ਨਾ?
ਭਾਜੀ, ਅਸੀਂ ਤਾਂ ਖੁਦ ਜਾ ਜਾ ਕੇ ਫੜਦੇ ਹਾਂ, ਅਸੀਂ ਤਾਂ ਖੁਦ ਜਾ ਜਾ ਕੇ ਫੜਦੇ ਹਾਂ
ਤੇ ਫਿਰ ਜੇ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਤੇ ਕਿਹਦੀ ਹੋਏਗੀ?
ਭਾਜੀ। ਇਹ ਸਭ ਦੇਖੋ, ਇਹ ਤਾਂ ਸਰਕਾਰਾਂ ਦਾ ਕੰਮ ਹੈ, ਕਾਰਪੋਰੇਸ਼ਨ ਦਾ ਕੰਮ ਹੈ।
ਮੈਂ ਇਹ ਕਹਿ ਰਿਹਾ ਨਾ ਵੀ ਤੁਹਾਡੀ, ਤੁਸੀਂ ਆਪਣੇ ਵੱਲੋਂ ਤੁਸੀਂ it means ਤੁਸੀਂ ਕਲੀਅਰ, ਤੁਹਾਡਾ ਇਹੀ ਕਹਿਣਾ ਵੀ ਅਸੀਂ ਕੰਪਲੇਂਟਾਂ ਦੇ ਦਿੱਤੀਆਂ, ਅਸੀਂ ਸਭ ਕੁਝ ਕਰ ਰਹੇ ਹਾਂ, ਸਾਡੀ ਸੁਣਵਾਈ ਨਹੀਂ।
ਇੱਕ ਨਹੀਂ ਲੱਖਾਂ ਕੰਪਲੇਂਟਾਂ ਦੇਤੀਆਂ
ਜੇ ਤੁਹਾਡੀ ਸੁਣਵਾਈ ਨਹੀਂ ਤੇ ਫਿਰ ਮੈਂ ਤਾਂ ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਵੀ ਕਾਰਪੋਰੇਸ਼ਨ ਹੈ ਚਾਹੇ ਪੀਪੀਸੀਬੀ ਹੈ, ਸਾਰਿਆਂ ਦੀ ਕਿਤੇ ਨਾ ਕਿਤੇ ਮਿਲੀ ਭਗਤ ਹੈ ਜਾਂ ਕੋਈ ਸੈਟਿੰਗ ਹੈ ਇਸ ਚੀਜ਼ ਦੀ।
ਭਾਜੀ। ਦੇਖੋ ਦੇਖੋ ਫੰਡ ਤਾਂ ਸਰਕਾਰ ਨੇ ਦੇਣੇ ਹੈ ਜਾਂ ਕਾਰਪੋਰੇਸ਼ਨ ਟੈਕਸ ਲੈਂਦੀ ਹੈ। ਪੋਲੂਸ਼ਨ ਬੋਰਡ ਦਾ ਇਹ 'ਚ ਸੀਵਰੇਜ ਪਾਉਣ 'ਚ ਕੋਈ ਰੋਲ ਨਹੀਂ ਹੈਗਾ।
ਹੂੰ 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 ਹੂੰ
ਪੋਲੂਸ਼ਨ ਬੋਰਡ ਦਾ ਚੈੱਕ ਕਰਨਾ ਵਾਤਾਵਰਨ, ਐਨਵਾਇਰਮੈਂਟ, ਸਾਡਾ ਪਾਣੀ ਸੈਂਪਲ ਫਿਰ ਸਾਡਾ ਚੈੱਕ ਕਰਨਗੇ। ਕਾਰਪੋਰੇਸ਼ਨ ਜਾਂ ਟੈਕਸ ਲੈਂਦੀ ਹੈ, ਕਾਰਪੋਰੇਸ਼ਨ ਟੈਕਸ ਲੈ ਰਹੀ ਹੈ, ਕਾਰਪੋਰੇਸ਼ਨ ਦਾ ਫਰਜ਼ ਹੈ।
ਹੂੰ
ਕਾਰਪੋਰੇਸ਼ਨ ਫੈਕਟਰੀ ਤੋਂ ਟੈਕਸ ਲੈਂਦੀ ਹੈ ਨਾ, ਹਾਊਸ ਟੈਕਸ ਵੀ ਲੈਂਦੀ ਹੈ, ਸਾਰੇ ਟੈਕਸ ਲੈਂਦੀ ਹੈ, ਵਾਟਰ ਸੈਸ ਵੀ ਲੈਂਦੀ ਹੈ, ਸਭ ਕੁਝ ਲੈਂਦੀ ਹੈ।
ਹੂੰ ਹੂੰ
ਫਿਰ ਜਿੱਥੇ ਕੱਕਾ ਰੋਡ ਤੇ ਹੈਗੇ ਆ, ਇਹ ਬਿੱਲ ਤਾਂ ਦਿੰਦੇ ਕਾਰਪੋਰੇਸ਼ਨ ਨੂੰ, ਪਾਣੀ ਪਾਉਂਦੇ ਸਾਡੇ 'ਚ।
ਹੂੰ ਹੂੰ
ਉਹ ਵੀ ਚੈੱਕ ਕਰਾ ਦੂੰਗਾ ਤੁਹਾਨੂੰ ਮੈਂ ਸਵੇਰੇ।
ਚਲੋ, ਉਹ ਠੀਕ ਹੈ, ਤੁਹਾਡੀ ਗੱਲ ਤੋਂ ਐਗਰੀ ਹਾਂ ਅਸੀਂ ਮੈਂ। ਤੇ ਹੁਣ ਇਹਦੇ ਵਿੱਚ ਲਾਸਟ ਇਹ ਚੀਜ਼ ਹੈ ਵੀ ਜਿਸ ਤਰੀਕੇ ਨਾਲ ਅੱਜ ਜਿਹੜਾ ਇਨਸੀਡੈਂਟ ਹੋਇਆ, ਡਾਂਗਾ ਸੋਟੇ ਚੱਲੇ, ਠੀਕ ਹੈ, ਵੀ ਉੱਧਰੋਂ ਤੁਸੀਂ ਤੁਸੀਂ ਕਹਿੰਦੇ ਸਾਡੇ ਵੀ ਬੰਦੇ ਇੰਜਰਡ ਹੋਏ, ਉਹ ਕਹਿੰਦੇ ਸਾਡੇ ਵੀ ਹੋਏ, ਉਹਨਾਂ ਨੇ ਫੁਟੇਜ ਵੀ ਪ੍ਰੋਵਾਈਡ ਕਰਾਈ ਔਰ ਫੁਟੇਜ ਸਮੂਹ ਬੋਲ ਰਹੀ ਹੈ ਵੀ ਕਿੰਨੇ ਪਹਿਲ ਕੀਤੀ, ਕਿੰਨੇ ਦੁੱਖ ਕੀਤੀ, ਉਹ ਫੁਟੇਜ ਬੋਲ ਰਹੀ ਹੈ।
ਹੂੰ
ਉਹ ਨਾ ਤੁਹਾਡੇ ਕਹੇ ਤੇ ਨਾ ਮੇਰੇ ਕਹੇ ਤੇ, ਕਿਸੇ ਦੇ ਕਹੇ ਤੇ ਉਹ ਸੱਚ ਝੂਠ ਨਹੀਂਗਾ।
ਭਾਜੀ ਸਾਡਾ ਵੀ ਸੁਣੋ, ਸਾਡੇ ਅੱਜ ਉਹ ਨਰਿੰਦਰ ਜੀ ਨੇ ਫੁਟੇਜ ਦਿੱਤੀ ਹੋਣੀ ਹੈ, ਅਸੀਂ ਦਿੱਤੀ ਨਹੀਂ ਹਜੇ।
ਜੀ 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 ਠੀਕ ਹੈ, ਬਿਲਕੁਲ
ਸਾਡੀ ਫੈਕਟਰੀ ਦੇ ਬਾਹਰ ਵੀ ਕੈਮਰਾ ਲੱਗਿਆ, ਉਹਨਾਂ ਦਾ ਹੀ ਬਾਹਰ ਲੱਗਿਆ। ਲੜਾਈ ਸ਼ੁਰੂ ਕਿੱਥੋਂ ਹੋਈ ਤੁਹਾਨੂੰ ਉਹ ਵੀ ਪਤਾ ਲੱਗ ਜੂ, ਮੈਂ ਤੁਹਾਨੂੰ ਦੇ ਦੂੰਗਾ ਕੱਲ੍ਹ।
ਨਹੀਂ, ਬਿਲਕੁਲ ਚਾਹੀਦਾ ਵਾ।
ਅੱਜ ਮੈਂ ਆਪਣੇ ਮਤਲਬ ਦੀ ਕੱਢ ਕੇ ਦੇ ਦਾਂ, ਜਦੋਂ ਜਿਹੜੀ ਮੈਨੂੰ ਚੰਗੀ ਲੱਗੀ ਮੈਂ ਦੇ ਦਿੱਤੀ, ਜਿਹੜੀ ਤੁਹਾਨੂੰ ਅਸੀਂ ਤੁਹਾਨੂੰ ਸਾਡੇ ਬਹਿ ਜਾਓ ਤੁਸੀਂ, ਸਾਡਾ ਤਾਂ ਖੁੱਲ੍ਹੀ ਕਿਤਾਬ ਹੈ ਭਾਜੀ, ਸਾਡੇ ਦਫ਼ਤਰ ਬਹਿ ਜਾਓ।
ਹੂੰ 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 ਹੂੰ
ਪਹਿਲ ਕਿੱਥੋਂ ਹੋਈ?
ਹੂੰ
ਪਹਿਲਾਂ ਉਹਨਾਂ ਨੇ ਬੰਦੇ ਇਕੱਠੇ ਕੀਤੇ, ਅਸੀਂ ਤਾਂ ਨਹੀਂ ਕੀਤੇ।
ਹੂੰ ਓਕੇ।
ਉਹਨਾਂ ਨੇ ਬੰਦੇ ਇਕੱਠੇ ਕੀਤੇ, ਉਹਨਾਂ ਨੇ ਸੀਲ ਪੱਟਣਾ ਸ਼ੁਰੂ ਕੀਤਾ, ਸਾਨੂੰ ਤਾਂ ਪਤਾ ਨਹੀਂ, ਸਾਡਾ ਬੰਦਾ ਤਾਂ ਸਾਨੂੰ ਸੁਨੇਹਾ ਲੱਗਾ ਸੀ ਤਾਂ ਗਏ ਹਾਂ।
ਹੂੰ ਫਿਰ ਉੱਥੇ ਇੱਕ ਚੀਜ਼ ਹੋਰ ਸਾਹਮਣੇ ਆਈ ਹੈ ਵੀ ਉਹ ਕਹਿੰਦੇ ਵੀ ਜਿਹੜਾ ਪੁਲਿਸ ਤੁਹਾਡੇ ਵੱਲੋਂ ਬੁਲਾਈ ਗਈ, ਬਟ ਪੁਲਿਸ ਉੱਥੋਂ ਆ ਕੇ ਉਹਨਾਂ ਦੇ ਹੱਕ ਦੀ ਗੱਲ ਕਰਕੇ ਗਈ ਹੈ। ਇਹ ਵੀ ਉਹਨਾਂ ਦਾ ਕਹਿਣਾ ਵੀ ਜਦੋਂ ਉਹਨਾਂ ਪਾਣੀ ਦੇਖਿਆ, ਮਾਹੌਲ ਦੇਖਿਆ।
ਨਹੀਂ ਕੋਈ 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 ਦੇਖੋ, ਪੁਲਿਸ ਨੇ ਸਿਰਫ ਲੜਾਈ ਛਡਾਈ ਹੈ।
ਹੂੰ
ਆ ਸਾਡੇ ਚੌਂਕੀ ਤਾਜਪੁਰ ਰੋਡ ਤੇ ਇੱਥੇ ਗਏ, ਉਹ ਮੇਰੇ ਮੈਂ ਹੀ ਨਾਲ ਲੈ ਕੇ ਆਇਆ ਸੀ ਵੀ ਲੜਾਈ ਵੱਧ ਨਾ ਜਾਵੇ। ਉਹ ਆਈ ਹੈ, ਪੁਲਿਸ ਨੂੰ ਤਾਂ ਇਹ ਮਾਮਲਾ ਸਮਝ ਨਹੀਂ ਸੀ ਆਇਆ। ਉਹ ਕਹਿੰਦੇ ਠੀਕ ਹੈ, ਉਹ ਜਾਣ ਵੀ ਕਰੂਗੀ। ਅੱਜ ਦੋਨੋਂ ਹੁਣ ਕੰਪਲੇਂਟਾਂ ਪੁਲਿਸ ਚਲੇ ਜਾਣਗੀਆਂ, ਦੋਨਾਂ ਦੀ ਚਲੇ ਜਾਣਗੀਆਂ।
ਓਕੇ। ਸੋ ਮਤਲਬ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਤੇ ਜਿਹੜਾ ਇਹ ਸਾਰਾ ਕੈਮੀਕਲ ਵਾਲਾ ਪਾਣੀ ਹੁਣ ਉੱਥੇ ਆ ਰਿਹਾ ਜਾਂ ਉਹਨਾਂ ਦੇ ਅੰਦਰ ਜਾ ਰਿਹਾ ਜਾਂ ਸੋ ਐਂਡ ਸੋ ਜਿਹੜੀਆਂ ਉਹ ਚੀਜ਼ਾਂ ਹੋ ਰਹੀਆਂ, ਮਤਲਬ ਇਹਦਾ ਕੋਈ ਤੁਹਾਡੇ ਵੱਲੋਂ ਵੀ ਮਤਲਬ ਹੱਥ ਖੜੇ ਆ ਵੀ ਕੋਈ ਹੱਲ ਨਹੀਂ, ਤੇ ਉਹਨਾਂ ਵੱਲੋਂ ਵੀ ਹੱਥ ਖੜੇ ਆ ਕੋਈ ਹੱਲ ਨਹੀਂ, ਸਿਰਫ ਇਹਦੇ ਵਿੱਚ ਲੜਾਈਆਂ ਹੀ ਹੱਲ ਹੈਗੀਆਂ ਦਾ।
ਭਾਜੀ ਹੱਲ ਉਹਨਾਂ ਦਾ ਹੈਗਾ, ਇੱਕ ਵੀਹ ਹਜ਼ਾਰ ਪੰਜਾਹ ਹਜ਼ਾਰ ਖਰਚ ਲੈਣ, ਆਪਣੇ ਅੰਦਰ ਹੌਦੀ ਬਣਾ ਲੈਣ, ਸਾਡੇ ਜਨਾਬ ਪਾਣੀ ਪਾਣਾ ਹੱਲ ਹੈਗਾ।
ਜੀ। ਹੂੰ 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 ਹੂੰ
ਵੱਧ ਸਾਰੇ ਸ਼ਹਿਰ ਨੇ ਕੀਤਾ ਹੋਇਆ। ਅੱਜ ਪਿੰਡਾਂ 'ਚ ਕਿਹੜਾ ਸੀਵਰੇਜ ਪਏ ਹੋਏ ਆ? ਅੱਜ ਇੱਥੇ ਲੈਟਰਿੰਗ ਬਾਥਰੂਮ ਬਣਿਆ ਹੋਇਆ ਹੈ, ਉਹ ਆਪਣੇ ਹੌਦੀ 'ਚ ਪਾਣੀ ਪਾ ਲੈਂਦੇ ਆ।
ਤੇ ਲੋਟਸ ਦਾ ਜਿਹੜਾ ਸੀਵਰੇਜ ਹੈ, ਲੋਟਸ ਦਾ ਸੀਵਰੇਜ ਸਿੱਧਾ ਸੀਟੀਪੀ ਤੇ ਜਾਂਦਾ?
ਜ਼ਰੂਰੀ ਸਾਡੇ ਸੀਵਰੇਜ ਪਾਣਾ ਭਾਜੀ? ਬਿਲਕੁਲ ਸਿਟੀ ਤੇ ਆ ਰਿਹਾ ਜੀ, ਬਿਲਕੁਲ।
ਅੱਛਾ।
ਸੀਟ ਲੋਟੋ ਸਾਨੂੰ ਦੋ ਲੱਖ ਰੁਪਏ ਤਿੰਨ ਲੱਖ ਰੁਪਏ ਮਹੀਨੇ ਦਾ ਬਿੱਲ ਦਿੰਦਾ,
ਬਿੱਲ ਦੇ ਰਹੇ, ਹਰ ਮਹੀਨੇ ਬਿੱਲ ਦੇ ਰਹੇ,
ਹੂੰ
ਹਰ ਮਹੀਨੇ ਬਿੱਲ ਦੇ ਰਿਹਾ।
ਹਰ ਮਹੀਨੇ ਬਿੱਲ ਦੇ ਰਹੇ।
ਓਕੇ, ਮਤਲਬ ਉਹਨਾਂ ਦਾ ਸਿੱਧਾ ਉੱਥੇ ਜਾਂਦਾ ਸੀਟੀਪੀ।
ਬਿਲਕੁਲ ਜੀ, ਸਾਡੇ ਸਾਡੇ ਸਿਟੀ ਵੀ ਆ ਰਿਹਾ, ਇੱਥੇ ਆ ਰਿਹਾ ਪਾਣੀ, ਜਿੱਥੇ ਬੈਠੇ ਇੱਥੇ ਆ ਰਿਹਾ।
ਓਕੇ।
ਹਾਂਜੀ ਹਾਂਜੀ।
ਸੋ ਲਾਸਟ ਸਵਾਲ ਇੱਕ, ਜਿਹੜਾ ਇਹ ਸਾਰਾ ਮਤਲਬ ਅੱਜ ਦਾ ਐਪੀਸੋਡ ਹੋਇਆ, ਹੁਣ ਇਹਦੇ ਵਿੱਚ ਫਰਦਰ ਜਿੱਦਾਂ ਅੱਜ ਹੋਇਆ ਬਈ ਝਗੜਾ ਹੋਇਆ ਜਾਂ ਕੁਝ ਵੀ ਹੋਇਆ, ਮਤਲਬ ਨਾ ਤੁਹਾਡੇ ਵੱਲੋਂ ਹੱਲ ਕੀਤਾ ਜਾਊਗਾ, ਨਾ ਉਹਨਾਂ ਵੱਲੋਂ ਕੀਤਾ ਜਾਊਗਾ। ਕੱਲ ਨੂੰ ਜੇ ਕੋਈ ਵੱਡਾ ਇਨਸੀਡੈਂਟ ਹੋ ਜਾਂਦਾ ਹੈ, ਕੋਈ ਵੱਡਾ ਮਤਲਬ ਐਸਾ ਹਾਦਸਾ ਹੋ ਜਾਂਦਾ ਵਾ ਜਿਹੜਾ ਨਾ ਸਹਿਣਯੋਗ ਹੋਵੇ, ਫਿਰ ਕੀ ਕਰਨਗੀਆਂ ਦੋਨੇ ਧਿਰਾਂ?
ਭਾਜੀ ਦੇਖੋ, ਇੱਕ ਚੋਰੀ ਇੱਕ ਸੀਨਾ ਜੋਰੀ, ਦੋ ਸ਼ਬਦ ਹੈ, ਇੱਕ ਚੋਰੀ ਇੱਕ ਸੀਨਾ ਜੋਰੀ। ਇੱਕ ਸਾਡੇ ਧੱਕੇ ਨਾਲ ਤੁਸੀਂ ਪਾ- ਸਾਡੇ 'ਚ ਕਬਜ਼ਾ ਕਰ ਰਹੇ ਹੋ ਸਾਡੇ ਸੀਵਰੇਜ ਤੇ, ਉੱਪਰ ਸਾਡੀ ਸ਼ਿਕਾਇਤਾਂ ਕਰ ਰਹੇ ਹੋ, ਉੱਪਰ ਸਾਡੇ ਨਾਲ ਹੱਥੋਂ ਪਾਈ ਕਰ ਰਹੇ ਹੋ। ਮੈਂ ਨਰਿੰਦਰ ਜੀ ਨੂੰ, ਰਮੇਸ਼ ਗਰਗ ਜੀ ਨੂੰ ਬੇਨਤੀ ਹੈ ਮੇਰੀ, ਉਹ ਪ੍ਰਧਾਨ ਹਨ, ਆਪਣਾ ਸੀਵਰੇਜ ਲੈ ਕੇ ਐਸਟੀਪੀ ਨਾਲ ਜੋੜ ਲੈਣ। ਕੀ ਦਿੱਕਤ ਹੈ? ਕੀ ਦਿੱਕਤ ਹੈ? ਲੜਾਈ ਕਾਹਦੀ ਹੈ ਜੀ? ਜਾਂ ਆਪਣੇ ਅੰਦਰ ਹੌਦੀ ਬਣਾ ਲੈਣ।